ਹਾਂ, ਮੁੱਖ ਮੰਤਰੀ ਸਾਹਿਬ ਨੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਇਹਦਾ ਦੁਬਾਰਾ ਗੁਰਦੁਆਰੀ ਕਰੋ। ਔਰ ਇਹ ਵੀ ਬਾਰਿਸ਼ਾਂ ਨਾਲ ਸੰਬੰਧ ਹੈ ਜੀ ਇਹਦਾ।
ਹਾਂਜੀ ਹਾਂਜੀ,
ਹਾਂ, ਇਹ ਵੀ ਨਾ ਜਿਹੜੀ ਜ਼ਿਆਦਾ ਬਾਰਿਸ਼ ਕਰਕੇ ਆ ਤਾਂ ਸਾਰੀ ਸੜਕ ਹੀ ਦੇਖੋ ਤੁਹਾਡੇ ਸਾਹਮਣੇ ਹੈ।
ਇਹ ਸਾਰੀ ਖਤਮ ਆ ਜੀ।
ਹੈ ਨਹੀਂ ਦਾਣਾ ਪਾਣੀ ਆ ਜਿਹੜਾ ਹੈਗਾ ਵੀ ਹੈ ਨਹੀਂ ਕੋਈ, ਇਹ ਤਾਂ ਇਹ ਤਾਂ ਮਤਲਬ
ਜਮੀ ਖਤਮ ਹੋ ਗਈ। ਕਿਹੜੀ ਜੀ? ਇਹਦਾ ਸਾਰੇ ਚ ਨਹੀਂ ਟਮਾਟਰ ਹੁੰਦਾ ਜੀ, ਇੱਕ ਪੈਣ ਵਾਲੇ ਵੱਧ ਲੈ ਜਾਣਗੇ ਹਲੇ।
ਨਹੀਂ ਨਹੀਂ, ਦਾਣਾ ਤਾਂ ਹੈ ਹੀ ਨਹੀਂ ਕੋਈ
ਇਹਦਾ ਜੀ। ਇੱਕ ਹੋਰ ਇਹ ਐ ਨਹੀਂ ਲੋਟ ਆਉਣੀ ਜੀ, ਇਹਦਾ ਫੂਕਣੀ ਵੀ ਪਊ। ਨਹੀਂ ਕਿ
ਇਹਦੇ ਚ ਆ ਜਿਹੜੇ ਤੁਹਾਡੇ ਆਹੀ ਆਹੀ ਕੀੜਾ ਜਿਹਦੇ ਨਾਲ ਫੈਲਦੀ ਵਾਇਰਸ ਹੈ ਜੀ, ਆਹ ਚਿੱਟੇ ਰੰਗ ਦਾ।
ਆਹ
ਨਹੀਂ, ਇਹ ਵਾਇਰਸ ਨਹੀਂ ਹੈ, ਵਾਇਰਸ ਤਾਂ
ਇਹਨੂੰ ਅੱਗ ਵੀ ਲਾਉਣੀ ਜ਼ਰੂਰੀ ਪਊਗੀ।
ਇਹਦੇ ਨਾਲ ਅੱਗੇ ਵੀ ਫੈਲਦਾ ਜੀ।
ਇਹ ਨਾਲ ਨਹੀਂ ਬਿਮਾਰੀ।
ਨਹੀਂ ਨਹੀਂ, ਇਹ- ਇਹ- ਇਹਦਾ ਆਪਾਂ ਇਸ ਤਰ੍ਹਾਂ ਕਰਦੇ ਹਾਂ ਵੀ ਇਹਨੂੰ ਉਹ ਵੀ ਕਰਦੇ ਆ ਤੁਹਾਨੂੰ ਜਿਹੜਾ ਪੈਸੇ ਦੇ ਕੇ ਨਾ ਵੀ ਇਹਦੇ ਵੱਢਣ ਦਾ ਬੰਦੋਬਸਤ, ਵੱਢ ਕੇ ਲੈ ਜਾਣਾ ਹੋਊਗਾ।
ਠੀਕ ਹੈ ਜੀ।
ਚੱਕ ਕੇ ਲੈ ਜਾਣਾ ਇੱਥੋਂ, ਚੱਕ ਕੇ ਲੈ ਜਾਣਾ ਇੱਥੋਂ ਇਹ ਵੱਢਣਾ ਪਾ ਕੇ। ਆਹ ਚਿੱਟਾ ਟਿੱਡਾ ਜੀ, ਆਹੀ ਟਿੱਡਾ ਸਾਰਾ।
ਹਾਂਜੀ।
ਆਹ ਟਿੱ- ਇਹ ਟਿੱਡਾ ਫੈਲਾਉਂਦਾ ਇਹਨੂੰ ਬਿਮਾਰੀ।
ਹੁਣ ਵੀ ਫੈਲ ਰਹੀ ਹੈ ਜੀ ਇਹ।
ਇਹ ਤਾਂ ਅੱਗੇ ਅੱਗੇ ਵਧੀ ਜਾਂਦੀ ਹੈ।
ਅੱਗੇ ਅੱਗੇ ਟਿੱਡਾ ਫੈਲਾਉਂਦਾ ਨਾ, ਇਹ ਟਿੱਡਾ ਫੈਲਾਉਂਦਾ।
ਸਟਾਰਟਿੰਗ ਚ ਇੱਥੇ ਤੱਕ ਸੀਗੀ, ਅੱਗੇ ਵਧਦੀ ਹੋ ਜਾ ਰਹੀ ਹੈ ਜੀ, ਦੂਰ ਤੱਕ।
ਸਾਰੀ ਗਾਹਾਂ ਤੇ ਗਾਹਾਂ
ਇਹ ਟਿੱਡੇ ਨਾਲ ਫੈਲਦੀ ਹੈ, ਜਿਹੜੇ ਜਿਹੜੇ ਬਾਕੀ ਦੇ ਖੇਤ ਖੜੇ ਉਹਨਾਂ ਤੇ ਅਸਰ ਕਰੇਗਾ।
ਕੋਈ ਦਵਾਈਆਂ ਵੀ ਨਹੀਂ ਕੰਮ ਕਰ ਰਹੀਆਂ।
ਆਪਣੇ ਅਹ, ਸਵੀਖੀ ਜੀ ਕਿੱਥੇ?
ਹਾਂਜੀ ਹਾਂਜੀ ਸਰ।
ਹਾਂ, ਆਹੀ ਟਿੱਡਾ ਹੈ ਨਾ ਜਿਹੜਾ ਤੁਹਾਡਾ ਉੱਡਦਾ ਫਿਰਦਾ ਜੀ, ਦੇਖੋ ਮਾੜਾ ਜਿਹਾ ਹਿਲਾਓ ਮਾੜਾ ਜਿਹਾ।
ਸਰ, ਇਹ ਨਹੀਂ ਹੈ।
ਤੇਲਾ ਆ ਜਾਂਦਾ ਜੀ ਇਹ ਤਾਂ।
ਇਹ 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 ਅਡਲਟ ਹੈ ਸਰ ਉਹਦਾ।
ਇਹ ਤਾਂ ਲੀਫ ਫੋਲਡਰ ਵਗੈਰਾ ਦਾ ਹੈ ਜੀ ਸਰ।
ਨਹੀਂ, ਇਹ ਸਪਰੈਡ ਨਹੀਂ ਕਰਦਾ?
ਨਹੀਂ, ਇਹ ਨਹੀਂ ਹੈ ਜੀ ਸਰ, ਉਹ ਪਹਿਲਾਂ ਆਇਆ ਸੀ ਸਰ।
ਅੱਛਾ।
ਅ, ਜਿਹੜਾ ਵਾਈਟ ਬੈਕਡ ਪਲਾਂਟ, ਜਿਹਨੂੰ ਚਿੱਟੀ ਪਿੱਠ ਵਾਲਾ ਟਿੱਡਾ ਜਾਂ ਚਿੱਟਾ ਤੇਲਾ ਕਹਿ ਦਿੰਦੇ ਨੇ ਹਾਂ, ਉਹ ਹੁਣ ਜਿਹੜਾ ਆ ਰਿਹਾ ਜੀ ਉਹ ਕਾਲਾ ਤੇਲਾ ਆ ਰਿਹਾ, ਉਹ ਕਾਲਾ ਆ ਰਿਹਾ।
ਵੀ ਆਉਂਦਾ ਜੀ,
ਉਹ ਵੀ ਅਸਰ ਕਰਦਾ ਹੈ?
ਨਹੀਂ, ਕਾਲਾ ਇਹਨੂੰ ਨਹੀਂ ਫੈਲਾਉਂਦਾ ਸਰ, ਇਹਨੂੰ ਸਿਰਫ ਤੇ ਸਿਰਫ ਚਿੱਟਾ ਤੇਲਾ ਹੀ ਫੈਲਾਉਂਦਾ।
ਨਹੀਂ, ਮਤਲਬ ਕਾਲੇ ਤੇਲੇ ਨੂੰ ਉਹਦੇ ਤੇ ਝਾੜ ਤੇ ਅਸਰ ਕਰਦਾ।
ਪਰ ਇਹਦੇ ਨਾਲ ਵੱਧ ਰਿਹਾ ਜੀ।
ਹਾਂ, ਜੇ
ਵੱਧ ਰਿਹਾ ਜੀ, ਇਹ ਵੀ ਵੱਧ
ਸਾਡੇ ਪਹਿਲਾਂ ਇਹ ਦੇਖਿਆ ਸੀ, ਅੱਗੇ ਅੱਗੇ ਜ਼ਮੀਨਾਂ 'ਚ ਵਧੀਆ ਜਾਂਦੀ।
ਵਧੀਆ ਜਾ ਰਿਹਾ
ਵੀਰ ਜੀ, ਉਹ ਜਿਹੜੀ ਇਨਫੈਕਸ਼ਨ ਹੈ ਨਾ, ਉਦੋਂ ਪਹਿਲਾਂ ਵਾਲੀ ਹੋਈ ਹੋਈ ਆ, ਉਹ ਉਹ ਦਿਖਾਈ ਹੁਣ ਦੇ ਰਹੀ ਹੈ।
ਉਹ ਦਿਖਾਈ ਹੁਣ ਦੇ ਰਹੀ ਹੈ, ਨਰਸਰੀ ਤੋਂ ਸ਼ੁਰੂ ਹੋ ਜਾਂਦੀ ਹੈ।
ਉਹ ਸ਼ੁਰੂ ਉਦੋਂ ਸਟਾਰਟਿੰਗ ਦੇ ਵਿੱਚ ਹੀ ਹੁੰਦੀ ਹੈ।
ਜਿਹੜੀਆਂ ਅਰਲੀ ਲੱਗੀਆਂ ਉਹਨਾਂ 'ਚ ਜ਼ਿਆਦਾ ਹੈ, ਜਿਹੜੀ ਜਿਹੜੀਆਂ ਵੀਹ ਪੱਚੀ ਤੋਂ ਪਹਿਲਾਂ ਲੱਗੀਆਂ ਉਹਨਾਂ ਦੇ ਵਿੱਚ ਜ਼ਿਆਦਾ।
ਉਹਨਾਂ ਚ ਤਾਂ ਸਾਰੀ ਖਤਮ ਹੋ ਗਈ ਜੀ।
ਕੋਈ ਕਰਵਾਉਂਦੇ ਆ ਜੀ ਇਹਦਾ?
ਦੇਖੋ, ਇੱਕ ਕਿਸਾਨ ਵੀਰੋ, ਇੱਕ ਇੱਕ ਖਿਆਲ ਰੱਖਿਓ ਕਿ ਜਿਹੜਾ ਉਹ ਹੁੰਦੀ ਹੈ ਨਾ, ਜਿਹੜਾ ਚਿੱਟੀ ਪਿੱਠ ਵਾਲਾ ਟਿੱਡਾ ਹੁੰਦਾ ਹੈ, ਉਹ ਤੁਹਾਡੇ ਐ ਪੈਰਾਂ ਦੇ ਵਿੱਚ ਜਾਂ ਐ ਉੱਡਦਾ ਨਹੀਂ ਹੈ, ਉਹ ਉਹ ਥਾਪੜ ਕੇ ਐ ਮਤਲਬ ਕਾਫੀ ਉਸ ਨਾਲ
ਬਾਤੀਆਂ ਕੁਝ ਤਿਆਰੀ ਹੈ ਜੀ ਅਗਲੇ। ਹਾਂਜੀ ਹਾਂ।
ਛਾਲ ਹੀ ਮਾਰੂਗਾ।
ਇਹਦਾ ਹਮੇਸ਼ਾ ਖਿਆਲ ਰੱਖਣਾ ਹੈ, ਕਿਉਂਕਿ ਉਹ ਆਪਾਂ ਨੂੰ ਐ ਲੱਗਦਾ ਹੈ ਵੀ ਜਦੋਂ ਆਪਾਂ ਖੇਤ 'ਚ ਗੇੜਾ ਲਾਉਂਦੇ ਆ ਵੀ ਸਾਡੇ ਕੁਝ ਨਹੀਂ ਹੈ, ਉਹ ਜੂੰ ਵਾਂਗੂ ਚਿੰਬੜਿਆ ਹੁੰਦਾ ਹੈ ਉਹਨੂੰ, ਉਹ ਬੂਟੇ ਨੂੰ ਥਾਪੜਨਾ ਪੈਂਦਾ ਹੈ।
ਠੀਕ ਹੈ।
ਉਹ ਅੱਗੇ ਵਾਸਤੇ ਸਾਰੇ ਜਿਹੜੇ ਵੀ ਕਿਸਾਨ ਵੀਰ ਸਾਰੇ ਸੁਣ ਲੈਣ ਉਹਨੂੰ, ਜਦੋਂ ਵੀ ਖੇਤ ਦਾ ਨਿਰੀਖਣ ਕਰਨਾ ਹੈ, ਉਦੋਂ ਆਪਾਂ ਜਦੋਂ ਸ਼ੁਰੂ ਸ਼ੁਰੂ 'ਚ ਖੇਤ 'ਚ ਬੂਟੇ ਲਾਉਨੇ ਆ, ਜਿੰਕ ਦੀ ਜਿਵੇਂ ਘਾਟ ਆਉਂਦੀ ਹੁੰਦੀ ਹੈ ਨਾ, ਉਦਾਂ ਦੇ ਪਹਿਲਾਂ ਨਿਸ਼ਾਨੀਆਂ ਆਉਂਦੀਆਂ।
ਅੱਛਾ, ਇਹ ਬਿਮਾਰੀ ਬਾਈ ਚ ਆਈ ਸੀ?
ਹਾਂਜੀ।
ਤੇ ਹਾਂ, ਹਾਂਜੀ, ਬਾਈ ਚ ਆਈ ਸਰ, ਬਾਈ ਚ ਫਸਟ ਟਾਈਮ ਰਿਪੋਰਟ।
ਹਾਂਜੀ।
ਜੋ ਜੋ ਉਸ ਵੇਲੇ ਵਾਤਾਵਰਣ ਦਾ ਸੀ ਉਹ ਹੋਣਾ ਸਾਰਾ।
ਬਿਲਕੁਲ।
ਕੰਡੀਸ਼ਨ ਸੇਮ ਹੈ।
ਨਹੀਂ, ਹੁਣ ਇਹ ਜ਼ਮੀਨ ਚ ਆਊ ਵਾਇਰਸ ਜਾਂ?
ਨਹੀਂ ਨਹੀਂ ਨਹੀਂ, ਜ਼ਮੀਨ 'ਚ ਨਹੀਂ ਹੁੰਦਾ ਇਹ।
ਨਹੀਂ, ਨਹੀਂ,
ਜ਼ਮੀਨ 'ਚ ਨਹੀਂ ਰਹਿੰਦਾ, ਜ਼ਮੀਨ 'ਚ ਨਹੀਂ ਰਹਿੰਦਾ।
ਜ਼ਮੀਨ 'ਚ ਨਹੀਂ
ਜੇ ਬਾਅਦ ਦਿੰਦੇ ਆ ਤਾਂ ਕੋਈ ਨੁਕਸਾਨ ਨਹੀਂ ਹੈ ਨਾ?
ਕੋਈ ਨਹੀਂ।
ਘੱਟੋ ਘੱਟ ਸੌ ਕਿੱਲੇ ਤੋਂ ਉੱਪਰ ਨੁਕਸਾਨ ਹੈ ਜੀ ਸਾਰੇ ਪਿੰਡ 'ਚ।
ਹਾਂ, ਹੈਗਾ ਜੀ, ਹੈਗਾ ਸਾਰੇ ਪਿੰਡਾਂ 'ਚ ਹੈਗਾ। ਹਾਂ, ਇੱਕ ਤੁਹਾਡੇ ਉਹ ਵੀ ਤਾਂ ਹੈ ਜਿਹੜਾ ਆਪਣਾ ਜਿਹੜਾ ਆਪਣਾ
ਉਹ ਵੀ ਹਰੋਂ ਫੇਰ ਬਸ ਉਹ ਬਾਤੀਆਂ ਕੋਲ ਬਾਹਰ ਹੈ ਜੀ।
ਹੁਣ ਨੇ ਲੱਗਣਾ ਦੀ ਜੀ ਬਸ। ਆਉਣ ਕਰਕੇ ਰੋਕਦਾ।
ਨਹੀਂ ਨਹੀਂ, ਕੋਈ ਨਹੀਂ, ਰੋਕੋ ਜੀ ਉਹਨੂੰ। ਮੈਂ ਹੋ ਗਿਆ, ਕਹਿਤਾ ਮੁੱਖ ਮੁੱਖ ਮੰਤਰੀ ਸਾਹਿਬ ਨੇ ਕਹਿਤਾ ਵੀ ਇਹਦੀ ਸਪੈਸ਼ਲ ਗਰਦੌਰੀ ਕਰੋ।
ਨਾ ਜੀ, ਖੜੀਆਂ ਨੇ।
ਇਹ ਇਹ ਵੀ ਬਾਰਿਸ਼ਾਂ ਕਰਕੇ ਹੀ ਹੈ, ਮੌਸਮ ਦੀ ਖਰਾਬੀ ਕਰਕੇ ਹੈ ਜੀ ਇਹ, ਹਾਂ।
ਜਿਹੜੀਆਂ ਖੜੀਆਂ ਨੇ ਜੀ।
ਠੀਕ ਹੈ ਜੀ, ਕਰਦੇ ਹਾਂ ਜੀ, ਇਹਦਾ ਕੋਈ ਸਰਵੇ ਕਰਾ ਕੇ ਕਰਾਂਗੇ ਜੀ ਕੁਛ ਨਾ ਤੁਹਾਡਾ।
ਹਾਂਜੀ ਮੰਤਰੀ ਸਾਹਿਬ, ਅੱਜ ਆਏ ਹੋ ਜੀ ਇਹਨੂੰ ਝੋਨੇ ਨੂੰ ਲੈ ਕੇ ਕੀ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਜਿਹੜੇ ਹੈਗੇ ਸਰਕਾਰ ਵੱਲੋਂ?
ਮੈਂ ਨਾ ਜੀ ਕੱਲ ਵੀ ਜਿਹੜਾ ਹੈਗਾ ਉਹ ਭਾਦਸੋਂ ਰੋਡ ਤੇ ਸਰਹੰਦ ਰੋਡ ਦੇ ਸਾਰੇ ਪਿੰਡਾਂ ਜਾ ਕੇ ਆਇਆ। ਅੱਜ ਮੈਂ ਸਾਰੇ ਇੱਧਰ ਨਾਭਾ ਰੋਡ ਦੇ ਪਿੰਡ ਕਵਰ ਕਰ ਰਿਹਾ ਹੈਗਾ। ਤੇ ਮੈਂ ਪਿਛਲੇ ਇੱਕ ਮਹੀਨੇ ਤੋਂ ਲਗਾਤਾਰ ਜਿਹੜੇ ਬਾਰਡਰ ਦੇ ਸੱਤ ਜ਼ਿਲ੍ਹੇ ਆ, ਉੱਥੇ ਸੇਵਾ ਨਿਭਾ ਰਿਹਾ ਸੀਗਾ, ਕਿਉਂਕਿ ਉੱਥੇ ਬਹੁਤ ਜ਼ਿਆਦਾ ਅ, ਜਿਹੜਾ ਸੀਗਾ ਉਹ ਤੁਸੀਂ ਕਹਿ ਲਓ ਵੀ ਜਾਨੀ ਮਾਲੀ ਉੱਥੇ ਨੁਕਸਾਨ ਬਹੁਤ ਹੋਇਆ ਸੀ। ਉੱਥੇ ਵੀ ਨਾ ਲੋਕਾਂ ਦੇ ਘਰਾਂ ਦਾ ਸਾਰਾ ਕੁਝ ਬਹਿ ਗਿਆ ਸੀ। ਤੇ ਜਦੋਂ ਮੈਂ ਵਾਪਸ ਆਇਆ ਤੇ ਮੈਨੂੰ ਖਬਰ ਮਿਲੀ ਕਿ ਇੱਥੇ ਆਪਣੇ ਜਿਹੜਾ ਇਸ ਵਾਰੀ ਬੌਨਾ ਵਾਇਰਸ ਹੈ ਨਾ ਜੀ, ਇਹ ਬਾਈ ਚ ਆਇਆ ਸੀ। ਇਹਦਾ ਬਹੁਤ ਸਵੀਅਰ ਅਟੈਕ ਹੋਇਆ ਤੇ ਪਿੰਡਾਂ ਦੇ ਵਿੱਚ, ਹਰ ਪਿੰਡ ਦੇ ਵਿੱਚ ਕਿਤੇ ਦੋ ਸੌ, ਚਾਰ ਸੌ, ਛੇ ਸੌ ਏਕੜ ਦੇ ਵਿੱਚ ਜਿਹੜਾ ਹੈਗਾ ਜੀ ਉਹ ਜਮੇ ਫਸਲ ਖਤਮ ਹੋ ਗਈ, ਇੱਕ ਦਾਣਾ ਵੀ ਨਹੀਂ ਆਣਾ ਕਿਸਾਨ ਦਾ। ਔਰ ਇਹ ਵੀ ਇੱਕ ਮਤਲਬ ਅ, ਤੁਸੀਂ ਕਹਿ ਲਓ ਵੀ ਜਿਹੜੇ ਹੜ੍ਹਾਂ ਕਰਕੇ ਜਾਂ ਜਿਹੜੇ ਜ਼ਿਆਦਾ ਬਾਰਿਸ਼ਾਂ ਕਰਕੇ ਉਹਦੀ ਮਾਰ ਹੈ ਵੀ, ਇਹਨੂੰ ਲੋਕਲ ਫਲੱਡਿੰਗ ਵੀ ਕਹਿ ਦਿੰਦੇ ਹਾਂ ਅਸੀਂ, ਉਹਦੇ ਕਰਕੇ ਜਿਹੜੀ ਬਿਮਾਰੀ ਜ਼ਿਆਦਾ ਫੈਲੀ ਹੈ ਇਸ ਵਾਰੀ। ਤੇ ਇਹ ਬਿਲਕੁਲ ਹੀ ਅ, ਬਹੁਤ ਸਾਰੇ ਕਿਸਾਨਾਂ ਨੇ, ਹੁਣ ਵੀ ਸਾਡੇ ਨਾਲ ਕਿਸਾਨ ਹੈਗੇ ਜਿਨ੍ਹਾਂ ਦੇ ਅ, ਉਹਨਾਂ ਨੇ ਆਪਣਾ ਸੌਜੇ ਦੇ ਵਿੱਚ ਹੋਰ ਪਿੰਡਾਂ ਦੇ ਵਿੱਚ ਜ਼ਮੀਨ ਠੇਕੇ ਤੇ ਲਈ, ਉਹਨਾਂ ਨੇ ਠੇਕਾ ਵੀ ਦਿੱਤਾ ਹੋਇਆ ਔਰ ਸਾਰਾ ਮਤਲਬ ਫਸਲ ਅ, ਹੁਣ ਕੱਟਣ ਵਾਲਾ ਸਮਾਂ ਸੀਗਾ ਜੀ ਮਤਲਬ, ਔਰ ਬਿਲਕੁਲ ਹੀ ਸਾਰਾ ਖਰਚਾ ਵੀ ਕੀਤਾ ਹੋਇਆ ਔਰ ਕਿਸਾਨ ਦੇ ਵਾਸਤੇ ਬਹੁਤ ਔਖਾ ਜੀ। ਇਹਦੇ 'ਚ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕੀਤੀ ਸੀ, ਉਹਨਾਂ ਨੇ ਆਲਰੇਡੀ ਜਿਹੜਾ ਆਰਡਰ ਕਰਤੇ ਆ ਕਿ ਇਹਦੇ ਜਿਹੜਾ ਸਪੈਸ਼ਲ ਗਰਦੌਰੀ ਕਰਕੇ, ਤਾਂ ਕਿ ਇਹ ਵੀ ਜਿਹੜਾ ਖਰਾਬਾ ਜਿਹੜਾ ਬਾਰਿਸ਼ਾਂ ਕਰਕੇ ਜਾਂ ਹੜ੍ਹਾਂ ਕਰਕੇ ਹੋਇਆ ਕਿਸਮ ਦਾ, ਲੋਕਲ ਲੋਕਲ ਫਲੱਡਿੰਗ ਉਹਨੂੰ ਅਸੀਂ ਕਹਿ ਦਿੰਦੇ ਆ, ਤੇ ਇਹਨਾਂ ਨੂੰ ਵੀ ਜਿਹੜਾ ਹੈਗਾ ਉਹ ਮੁਆਵਜ਼ੇ ਦਾ ਜਿਹੜਾ ਹੈਗਾ ਅ, ਅ, ਚਾਰਾਜੋਈ ਕਰਦੇ ਆ ਜੀ ਆਪਾਂ।
ਅੱਜ ਕਿੰਨੇ ਕੁ ਪਿੰਡਾਂ ਦਾ ਦੌਰਾ ਹੈ ਮੰਤਰੀ ਸਾਹਿਬ?
ਮੈਂ ਸਾਰੇ ਤਕਰੀਬਨ ਜਿਹੜੇ ਮੈਂ ਅ, ਚਾਹੇ ਮੈਂ ਅ, ਹਰ ਪਿੰਡ ਦੇ ਵਿੱਚ ਅ, ਸੜਕਾਂ ਤੇ ਘੁੰਮ ਰਿਹਾ ਮੈਂ ਸਾਰੇ ਪਿੰਡਾਂ ਦੇ ਵਿੱਚ। ਮੇਰੀ ਕੋਸ਼ਿਸ਼ ਹੈ ਕਿ ਮੈਂ ਸਾਰੀ ਕਨਸਟੀਚੁਐਂਸੀ ਚੋਂ ਲੰਘ ਰਿਹਾ। ਮੈਂ ਜੇ ਕਿਸੇ ਪਿੰਡ 'ਚ ਪਾਰਟਿਕੂਲਰ ਪਿੰਡ ਦੇ ਵਿੱਚ ਸ਼ਾਇਦ ਮੈਂ ਨਾ ਜਾਵਾਂ, ਬਟ ਮੈਂ ਖੇਤ ਸਾਰੇ ਦੇਖ ਰਿਹਾ ਹੈਗਾ, ਜਿੱਥੇ ਜਿੱਥੇ ਸਾਰੀਆਂ ਮੇਨ ਰੋਡਸ ਤੇ ਦੋਨੋਂ ਪਾਸੇ ਹੀ ਆ, ਹਰ ਜਗ੍ਹਾ ਤੇ ਇਹਦਾ ਅਸਰ ਹੈਗਾ। ਔਰ ਬਾਕੀ ਵੀ ਜਿਹੜੇ ਜ਼ਿਲ੍ਹਿਆਂ ਤੋਂ ਖਬਰ ਆਈ ਹੈ, ਸਭ ਤੋਂ ਜ਼ਿਆਦਾ ਅਸਰ ਪਟਿਆਲੇ ਜ਼ਿਲ੍ਹੇ 'ਚ ਹੈ ਜੀ ਇਹਦਾ।
ਤੇ ਮੁਆਵਜ਼ਾ ਕਿੰਨੇ ਕੁ ਦਿਨਾਂ ਚ ਮੰਤਰੀ ਸਾਹਿਬ ਜਿਹੜਾ ਹੈਗਾ?
ਇਹ ਹੁਣ ਸਰਵੇ ਹੋਏਗਾ ਜੀ, ਗਰਦੌਰੀ ਹੋਏਗੀ, ਉਸ ਤੋਂ ਬਾਅਦ ਜਿਹੜਾ ਸਾਡੀ ਮ- ਜੋ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਪੰਤਾਲੀ ਦਿਨ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਕਿ ਕਿਸਾਨ ਤੱਕ ਜਿਹੜੀ ਅਗਲੀ ਫਸਲ ਬੀਜਣੀ ਆ ਉਹਦੇ ਵਾਸਤੇ ਜਿਹੜਾ ਡੀਏਪੀ ਚਾਹੀਦਾ ਇਹਨਾਂ ਨੂੰ ਉਹਦੇ ਵਾਸਤੇ, ਔਰ ਹੋਰ ਵੀ ਜਿਹੜੀ ਇਹਨਾਂ ਦੀ ਮਦਦ ਕੀਤੀ ਜਾ ਸਕਦੀ ਉਹ ਵੀ ਮੈਂ ਇਨਸ਼ੋਰ ਕਰ ਰਿਹਾ ਕਿ ਜਿਹੜਾ ਡੀਏਪੀ ਦਾ ਰੇਟ ਜਿਹੜੇ ਲੱਗ ਜਾਣ ਉਹ, ਤੇ ਇਹਨਾਂ ਨੂੰ ਅਗਲੀ ਫਸਲ ਬੀਜਣ ਦੇ ਵਿੱਚ ਇਹਨੂੰ ਵਾਹ ਕੇ ਤੇ ਜਿਹੜਾ ਦੂਜਾ ਹੈਗਾ ਇਹ ਜਿਹੜਾ ਸਰਵੇ ਆ, ਮੈਂ ਕੋਸ਼ਿਸ਼ ਹੈ ਵੀ ਅ, ਅਗਲੇ ਪੰਜ ਸੱਤ ਦਿਨ ਚ ਹੋ ਜਾਏ ਸਾਰਾ, ਤਾਂ ਕਿ ਅਗਲਾ ਆਪਣਾ ਖੇਤ ਖਾਲੀ ਕਰਕੇ ਅੱਗੇ ਆਲੂ ਲਾਣੇ ਆ ਜਾਂ ਹੋਰ ਕੋਈ ਫਸਲ ਬੀਜਣੀ ਆ, ਉਸ ਤੋਂ ਬਾਅਦ ਕਣਕ ਬੀਜਣੀ ਆ, ਤਾਂ ਕਿ ਅਗਲੀ ਫਸਲ ਦੀ ਤਿਆਰੀ ਕਰ ਸਕੇ। ਉਹਦੇ ਵਾਸਤੇ ਮਦਦ ਕਰਾਂਗੇ ਔਰ ਇਹਨਾਂ ਨੂੰ ਜਿਹੜਾ ਖਰਾਬਾ ਦੇ ਕੇ, ਤਾਂ ਕਿ ਜਿਹੜਾ ਕੋਈ ਕਿਸਾਨ ਆ ਜਿਹਨੇ ਵਿਚਾਰਾ ਖਰਚਾ ਵੀ ਕਰ ਚੁੱਕਿਆ ਔਰ ਠੇਕਾ ਵੀ ਦੇ ਚੁੱਕਿਆ ਜਾਂ ਆਪਣੀ ਜ਼ਮੀਨ ਵੀ ਆ ਤੇ ਖਰਚਾ ਤਾਂ ਸਾਰਾ ਕਰੀ ਬੈਠਾ ਨਾ ਉਹ ਵੀ, ਤਾਂ ਕਿ ਉਹਨਾਂ ਨੂੰ ਥੋੜਾ ਜਿਹਾ ਜਿਹੜਾ ਅਗਲਾ ਅ, ਘੱਟੋ ਘੱਟ ਸਮਾਨ ਖਰੀਦਣ ਜੋਗੇ ਪੈਸੇ ਉਹਨਾਂ ਨੂੰ ਮਿਲ ਜਾਣ ਜ਼ਰੂਰ ਜ਼ਰੂਰ। ਇੱਕ ਵਾਰੀ ਤਾਂ ਤੁਹਾਡਾ ਜਿਹੜਾ ਕਰੀਏ ਇਹਦਾ ਆਪਾਂ ਇਹਨੂੰ ਨਜਿੱਠੀਏ ਤੇ ਫਿਰ ਆਪਾਂ ਕਰਾਂਗੇ। ਆਪਾਂ ਇੱਕੋ ਹੀ ਫਸਲ ਨਾ ਬੀਜੀਏ ਆਪਾਂ ਜੀ। ਮੰਨ ਲਓ ਪਹਿਲਾਂ ਜਿਵੇਂ ਕਿਸਾਨ ਹੁੰਦੇ ਸੀ ਵੀ ਚਾਰ ਪੰਜ ਫਸਲਾਂ ਹੋਣ, ਸਾਰੀਆਂ ਤਾਂ ਨਹੀਂ ਮਰ ਜਾਣਗੀਆਂ ਨਾ ਜੀ, ਤਾਂ ਕਿ ਹਰ ਕਿਸਾਨ ਕੋਲੇ ਤਿੰਨ ਚਾਰ ਪੰਜ ਕਿਸਮਾਂ ਹੋਣ ਜੀ ਮੰਨ ਲਓ ਨਾ।
ਚਲੋ ਆਪਾਂ ਇੱਕ ਤਾਂ ਡੇਅਰੀ ਦਾ ਕਰਦੇ ਆ ਨਾਲ, ਉਹ ਸਪੋਰਟਿਵ ਹੈ, ਆਪਾਂ ਕੋਸ਼ਿਸ਼ ਕਰੀਏ ਮਤਲਬ ਨਾ ਜਿਵੇਂ ਅ, ਸਾਡੇ ਉਧਰ ਚਮਕੌਰ ਸਾਹਿਬ ਵੇਲੇ ਉਧਰ ਜਿਹੜਾ ਦੁਆਬੇ ਦੇ ਵਿੱਚ ਨਾ ਜੀ, ਉਹ ਅ, ਭਾਵੇਂ ਆਪਾਂ ਜਿੱਥੇ ਦੋ ਕਿਸਾਨਾਂ ਦੀ ਸਾਂਝੀ ਜ਼ਮੀਨ ਵੀ ਹੈ ਨਾ, ਜੇ ਵੱਟਾਂ ਦੇ ਉੱਤੇ ਆਪਾਂ ਪਪੂਲਰ ਲੱਗਿਆ ਹੋਵੇ, ਕੁਝ ਹੋਵੇ ਜਾਂ ਕੁਝ ਹੋਰ ਇਸ ਤਰ੍ਹਾਂ ਦੇ, ਇੱਕ ਤਾਂ ਪੰਛੀ ਜ਼ਿਆਦਾ ਆਉਣਗੇ। ਜਿਵੇਂ ਤੁਹਾਡੇ ਇੱਥੇ ਪੰਛੀ ਆ ਦੇਖੋ, ਅੱਧੀਆਂ ਕੁ ਸੁੰਡੀਆਂ ਤਾਂ ਉਹੀ ਖਾ ਜਾਂਦੇ ਆ ਨਾ ਜੀ, ਮਤਲਬ ਕੀੜੇ ਖਾਂਦੇ ਆ ਉਹ ਵੀ। ਆਪਾਂ ਇਹ ਵੀ ਆਪਾਂ ਵਿਚਾਰ ਕਰਦੇ ਹਾਂ ਜੀ, ਆਪਾਂ ਹੋਰ ਕਿਹੜੀਆਂ ਕਿਹੜੀਆਂ ਫਸਲਾਂ ਜਿਹੜੀਆਂ ਆਪਾਂ ਨੂੰ ਲਾਹੇਵੰਦ, ਘੱਟੋ ਘੱਟ ਵੀ ਪੰਜ ਛੇ ਸੱਤ ਕਿਸਮ ਦੀਆਂ। ਪਹਿਲਾਂ ਤਾਂ ਵੀਹ ਵੀਹ ਕਿਸਮ ਦੀਆਂ ਫਸਲਾਂ ਹੁੰਦੀਆਂ ਸੀ ਜੀ। ਆਪਾਂ ਅਲਸੀ ਛੱਡ ਗਏ, ਤਾਰਾ ਮੀਰਾ ਛੱਡ ਗਏ ਆਪਾਂ, ਅ, ਹੋਰ ਤੁਹਾਡੇ ਸੌਂਫ, ਸੋਏ ਸਾਰਾ ਕੁਝ ਬੀਜਦੇ ਹੁੰਦੇ ਸੀ ਆਪਾਂ ਜੀ। ਮਤਲਬ ਨਾ ਤਿਲ ਬਹੁਤ ਹੁੰਦੇ ਸੀ ਆਪਣੇ, ਉਹ ਸਾਰਾ ਕੁਝ ਛੱਡ ਗਏ ਆਪਾਂ ਜੀ। ਹਲਦੀ।
ਇਹ ਮੋਨੋਕਲਚਰ ਬਿਲਕੁਲ ਤੁਹਾਡੀ ਸਹੀ ਗੱਲ ਹੈ, ਕੱਲੀ ਫਸਲ ਕਰਕੇ ਹੀ ਇਹੋ ਜਿਹੀਆਂ
ਹਾਂ, ਇਹ- ਉਹਦੇ ਨਾਲ ਨਾ ਜ਼ਿਆਦਾ ਜ਼ਿਆਦਾ ਫੈਲ ਰਹੀ ਹੈ ਬਿਮਾਰੀ ਜੀ ਮਤਲਬ।
ਇਹ ਹਰ ਸਾਲ ਵਧਣੀ ਹੈ ਇਹ ਚੀਜ਼, ਪ੍ਰੋਬਲਮ ਹੋਣੀ ਹੈ ਜਦੋਂ
ਤੁਹਾਨੂੰ ਮੈਂ ਭਗਤ ਪੂਰਨ ਸਿੰਘ ਫਾਰਮ ਤੇ ਲੈ ਕੇ ਜਾਊਂਗਾ। ਉਹ ਅ, ਇੱਕ ਕਿੱਲੇ 'ਚ ਦੋ ਕਿੱਲ- ਦੋ ਕਨਾਲ 'ਚ ਗੰਨਾ ਬੀਜਦੇ ਆ ਤੇ ਉਨੇ ਹੀ ਕੱਢਦੇ ਆ ਜਿੰਨਾ ਆਪਾਂ ਇੱਕ ਏਕੜ 'ਚੋਂ ਕੱਢਦੇ ਆ ਜੀ। ਤੇ ਵਿੱਚ ਚਾਰ ਛੇ ਫਸਲਾਂ ਹੋਰ ਬੀਜਦੇ ਆ ਉਹ ਵਿੱਚੋਂ, ਸਬਜ਼ੀਆਂ ਦੂਜੀਆਂ, ਤਾਂ ਕਿ ਸਾਰਾ ਸਾਲ ਆਮਦਨ ਵੀ ਆਈ ਜਾਵੇ ਤੁਹਾਨੂੰ। ਜਿਵੇਂ ਤੁਸੀਂ ਦੁੱਧ ਪਾਉਂਦੇ ਹੋ, ਕਦੇ ਮੂਲੀਆਂ ਵੇਚ ਆਏ, ਕਦੇ ਸਾਗ ਵੇਚ ਆਏ, ਕਦੇ ਆਪਣਾ ਕੋਈ ਹੋਰ, ਮਤਲਬ ਅਲਸੀ ਅਲਸੀ ਨਹੀਂ ਮਿਲਦੀ ਜੀ, ਤਿਲ ਨਹੀਂ ਮਿਲਦੇ ਜੀ। ਮਤਲਬ ਅੱਜ ਕੱਲ੍ਹ ਤੁਸੀਂ ਦੇਖੋ ਤਿਲ ਕਿੱਥੋਂ ਕਿੱਥੋਂ ਆ ਰਿਹਾ ਆਪਣੇ ਕੋਲੇ, ਦਾਲਾਂ ਹੋ ਗਈਆਂ ਦੂਜਾ। ਆਪਾਂ ਜੇ ਇੱਕ ਪਾਸੇ ਨੂੰ ਸਾਰਾ ਪੈ ਜਾਂਗੇ ਨਾ ਜੀ, ਜਿਵੇਂ ਆਪਾਂ ਕਈ ਵਾਰੀ ਆਲੂ ਹੀ ਲਾ ਦਿੰਦੇ ਆ ਜਾਂ ਮਟਰ ਹੀ ਲਾ ਦਿੰਦੇ ਆ, ਫਿਰ ਉਹ ਵੀ ਸੁੱਟਣੇ ਪੈਂਦੇ ਆ ਆਪਸ 'ਚ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਆਹ ਤਾਂ ਆਹ ਤਾਂ ਖੇਤ ਤਾਂ ਸਾਰੇ ਖਤਮ ਹੈ ਜੀ।
ਆਹ ਇੱਧਰ
ਇਹ ਕਦੋਂ ਵਾਹੀ ਹੈ ਤੁਸੀਂ ਇਹ?
ਇਹਨੂੰ ਹਫਤਾ ਹੋ ਗਿਆ ਹੁਣ, ਹਫਤਾ ਹੋ ਗਿਆ।
ਚਲੋ ਜੇ ਬਾਕੀ ਦੀ ਬਾਇਓ ਨਾ ਜੀ ਅਜੇ, ਮਤਲਬ ਇਹਦਾ ਕੁਝ ਕਰ ਲਾਂਗੇ ਆਪਾਂ।
ਇਹ ਵੀ ਨਾਲ ਦੀ ਹੈ ਜੀ।
ਨਹੀਂ, ਬਟ ਹੈ ਤਾਂ ਖਤਮ ਹੈ, ਬਟ ਉਹ ਖਰਾਬਾ ਤਾਂ ਖਰਾਬਾ ਤਾਂ ਮਿਲ ਜਾਣਾ ਹੈ ਨਾ ਜੀ ਆਪਾਂ ਨੂੰ। ਹਾਂ, ਇਹ ਆਪਣੇ ਮਾਨ ਸਾਹਿਬ ਜਿਹੜਾ ਹੁਣ ਬਾਅਦ ਹੀ ਇਹਨਾਂ ਨੇ ਡਾਕੂਮੈਂਟ ਕਰ ਲਓ ਜੀ ਇਹਨੂੰ।
ਇਹਦੀ ਹਾਂ ਪਹਿਲਾਂ ਮੂਵੀ ਬਣਾਈ ਹੋਈ ਹੈ ਜੀ ਇਹਦੀ ਜਿਹੜੀ ਵਾਹੀ ਹੈ।
ਬਸ ਠੀਕ ਹੈ ਜੀ। ਹਾਂ। ਇਹਨਾਂ ਦਾ ਨਾ ਜੀ ਜਿਹੜਾ ਸਾਰਾ ਆਹ ਤਾਂ ਤੁਹਾਡੇ ਹੁਣ ਜਮੇ ਖਤਮ ਹੈ, ਤਾਂ ਖਾਣ ਜੋਗੇ ਦਾਣੇ ਵੀ ਨਹੀਂ ਆਉਣਾ। ਆ ਜਿਹੜੀ ਬਾਕੀ ਦੀ ਇਹਨੂੰ ਵੀ ਤਿਲ ਉਹ ਵੀ ਕਾਲੀ ਹੋ ਗਈ ਸਾਰੀ ਨਾ ਇਹ ਵੀ ਦਾਣੇ।
ਹਾਂਜੀ ਹਾਂ, ਤੁਸੀਂ ਹਲਦੀ ਰੋਗ
ਵਧੀ ਜਾਂਦੀ ਹੈ ਜੀ ਜਿਉਂ ਜਿਉਂ ਹਵਾ।
ਹਾਂ, ਹਲਦੀ ਵੀ ਲੱਗ, ਹਲਦੀ ਦਾ ਵੀ ਬਹੁਤ ਹੈ ਜੀ।
ਬਹੁਤ ਜ਼ਿਆਦਾ ਹੈ।
ਜਿਹੜੀ ਜਿਹੜੀ ਇਸ ਤੋਂ ਬਚ ਗਈ ਉਹਨੂੰ ਹਲਦੀ ਪੈ ਗਈ ਜੀ।
ਹਾਂਜੀ ਹਾਂਜੀ।
ਉਹ ਤਾਂ ਬਹੁਤ ਨੁਕਸਾਨ ਹੈ ਜੀ, ਕੋਈ ਨਹੀਂ।
ਬਹੁਤ ਨੁਕਸਾਨ।
ਇਹ ਮੈਂ ਕੀਤੀ ਹੈ ਜੀ ਗੱਲ, ਮੁੱਖ ਮੰਤਰੀ ਸਾਹਿਬ ਨਾਲ ਗੱਲ ਕੀਤੀ ਹੈ, ਉਹ- ਉਹਨਾਂ ਨੇ ਕਿਹਾ ਸਪੈਸ਼ਲ ਗਰਦੌਰੀ ਕਰਾਓ ਜੀ।
ਪਹਿਲੇ ਜ਼ਿਮੀਂਦਾਰਾਂ ਦੇ ਹਾਲਾਤ ਬਹੁਤ ਮਾੜੇ ਚੱਲਦੇ।
ਬਹੁਤ ਮਾੜੇ ਆ ਜੀ, ਬਹੁਤ ਮਾੜੇ ਆ। ਬੰਦੇ ਨੇ ਸਾਰਾ ਖਰਚਾ ਤਾਂ ਕੀਤਾ ਹੋਇਆ ਜੀ ਹੁਣ।
ਸਾਡੇ ਪੱਲੇ ਕੁਝ ਨਹੀਂ ਹੈ।
ਔਰ ਠੇਕਾ ਵੀ ਦੇ ਹੀ ਚੁੱਕਿਆ ਅਗਲੇ ਜੀ, ਸਾਰਾ ਖਰਚਾ ਕਰੀ।
ਇਹ ਠੇਕੇ ਦੀ ਹੈ ਜੀ, ਇਹ ਵੀ ਠੇਕੇ ਤੇ, ਆ ਵੀ ਠੇਕੇ ਤੇ ਇਹ ਹੁਣ ਬਾਈ ਹੈ।
ਫਰਕ ਨਾਲ ਕਿੱਲੇ ਨੇ ਜੀ ਆਪਣੇ।
ਹਾਂ ਹਾਂ ਕੋਈ ਨਹੀਂ ਤਾਂ ਸਾਰੇ ਸਾਰੇ ਇੱਕੋ ਹੀ ਆ ਜੀ, ਉਹ ਤਾਂ ਸਰਵੇ ਹੋਊਗਾ ਸਾਰੇ, ਉਹ ਤਾਂ ਕਰ ਸਾਰੇ ਹਾਂ, ਠੀਕ ਹੈ ਜੀ ਸਵੀਕੀ ਜੀ।
ਹਾਂਜੀ। ਗਰਦੌਰੀ ਕਰਾਓ ਜੀ ਕਹਿ ਕੇ ਜੀ।
ਇਹਦਾ ਅਹ, ਚਲੋ ਤੁਸੀਂ ਆਪਣਾ ਟੈਕਨੀਕਲ ਜਿਹੜਾ ਹੈਗਾ ਉਹ ਤਾਂ ਆਪਾਂ ਦੇਖਾਂਗੇ। ਇਹਦੇ ਚ ਮਲਟੀਪਲ ਫੈਕਟਰਸ ਆ ਨਾ ਜੀ।
ਜੀ ਸਰ, ਜੀ।
ਇੱਕ ਤਾਂ ਜਿਹੜੀ ਲੇਟ ਸੋਇੰਗ ਹੈ, ਵੈਰਾਈਟੀ ਦਾ ਵੀ ਸੰਬੰਧ ਹੈ, ਐਕਸੈਸਿਵ ਯੂਰੀਆ ਦਾ ਵੀ ਸੰਬੰਧ ਹੈ, ਵੈਦਰ ਦਾ ਸੰਬੰਧ ਸਭ ਤੋਂ ਵੱਡਾ ਫੈਕਟਰ ਵੈਦਰ ਦਾ।
ਜੀ ਸਰ। ਜੀ ਸਰ। ਵੈਦਰ ਦਾ ਸਰ ਸਭ
ਜਿਹੜੀ ਲੇਟ ਲੱਗੀ ਹੈ ਉਹ ਬੈਟਰ ਆਫ ਹੈ।
ਉਹ ਬੈਟਰ ਆਫ ਹੈ ਸਰ। ਹਾਂਜੀ ਸਰ।
ਆਪਾਂ ਜਿਹੜੀ ਜਲਦੀ ਬੀਜਦੇ ਨਾ ਉਹ ਜ਼ਿਆਦਾ, ਜਿਹੜੀਆਂ ਸ਼ਾਰਟ ਟਰਮ ਵੈਰਾਈਟੀਜ਼ ਆ ਉਹ ਉਹਨਾਂ ਚ ਬਚਾਅ ਆ ਥੋੜਾ ਜਿਹਾ।
ਘੱਟਾ ਜੀ ਬਿਲਕੁਲ ਘੱਟਾ ਜੀ।
ਜਦੋਂ ਜਦੋਂ ਨਸਾਰਾ ਆਇਆ ਜੀ, ਉਦੋਂ ਮੀਂਹ ਵਾਲਾ ਮੌਸਮ ਸੀ, ਮੀਂਹ 'ਚ ਨਸਾਰਾ ਆ ਗਿਆ, ਉਹਦੇ ਕਰਕੇ ਹਲਦੀ ਜ਼ਿਆਦਾ ਪੈ
ਇਸ ਵਾਰੀ ਬਾਰਿਸ਼ਾਂ ਵੀ ਬਹੁਤ ਪਈਆਂ, ਚਾਰ ਮਹੀਨੇ ਲਗਾਤਾਰ ਮਈ ਤੋਂ ਸ਼ੁਰੂ ਹੋਈਆਂ ਹੋਈਆਂ ਜੀ।
ਜਿਵੇਂ ਰੋਜ਼ ਦੋ ਘੰਟੇ ਪੈ ਗਈ, ਫਿਰ ਧੁੱਪ ਚੜ ਗਈ, ਧੁੱਪ
ਸਾਰਾ ਕੁਝ ਸਾਰੇ ਫੈਕਟਰ ਇਕੱਠੇ ਹੋ ਗਏ ਨਾ ਜੀ।
ਇਕੱਠੇ ਇੱਕ ਇੱਕ ਜ਼ਿਮੀਂਦਾਰ ਦਸ ਦਸ ਕਿੱਲੇ ਸਾਰੀ ਖਤਮ ਹੋ ਗਈ।
ਹਾਂ ਹਾਂ ਬਿਲਕੁਲ ਜੀ, ਕਈਆਂ ਨੇ ਵੀਹ ਕਿੱਲੇ ਠੇਕੇ ਤੇ ਲਏ ਹੋਏ ਸੀ ਜੀ।
ਕੁਝ ਵੀ ਨਹੀਂ ਪੱਲੇ ਪੈਂਦਾ ਜੀ ਇਹਦੇ ਚੋਂ।
ਆਹ ਤਾਂ ਅ, ਮੈਂ ਕੁਝ ਵੀ ਨਹੀਂ ਮੁੜਨਾ ਜੀ ਤਾਂ।
ਹਾਂ ਜੀ।
ਇਹ ਤਾਂ ਆਹ ਤਾਂ ਟੋਟਲ ਲਾਸ ਹੈ ਜੀ ਉਹਦਾ।
ਹਾਂ ਜੀ ਹਾਂ, ਉਹੀ ਗੱਲ ਕਰ ਸਾਰੀ ਉਹ ਖਰਾਬ ਹੋ ਗਈ ਜੀ ਵੱਢ ਵਰਗੀ।
ਇਹੇ ਜੀ ਹੈ।
ਇਹ ਵਿੱਚ ਹੀ ਬਾਤ ਜੀ।
ਹਾਂਜੀ ਹਾਂਜੀ, ਬੇਵਾ ਹੋ ਗਈ ਬਾਤ। ਉਹਨਾਂ ਨੇ ਕਰਨਾ ਸੀ ਪਹਿਲਾਂ ਵੀ ਉਹ ਪਰਲੇ ਪਾਸੇ ਉਹ ਸਾਰੀ ਖਤਮ।
ਕੋਈ ਨਹੀਂ, ਕੋਈ ਸਰਵੇ ਹੋ ਜਾਣ ਦਿਓ ਜੀ, ਪੰਜ ਚਾਰ ਦਿਨ ਸਰਵੇ ਹੋ ਜਾਊਗਾ ਸਾਰਾ ਜੀ।
ਠੀਕ ਹੈ ਜੀ।
ਕਈ ਖੇਤ ਨੇ ਇਹ ਜਲਦੀ ਕਰਾ ਦਿਓ।
ਅੱਗੇ ਵੀ ਹੈਗੀ ਜੀ।
ਮੈਂ ਸਾਰੀ ਦੇਖ ਰਿਹਾ ਜੀ, ਸਾਰੀ ਜਦੋਂ ਮੈਂ ਸਾਰੀ ਮੈਂ ਤਾਂ ਕੱਲ ਦਾ ਕੱਲ ਦਾ ਜਦੋਂ ਦਾ ਮੈਂ ਆਇਆ, ਮੈਂ ਤਾਂ ਬਾਰਡਰ ਤੇ ਸੀਗਾ ਜੀ, ਮੈਂ ਤਾਂ ਬਾਰਡਰ ਤੇ ਸੇਵਾ ਕਰ ਰਿਹਾ ਸੀਗਾ ਜੀ। ਉੱਥੇ ਲੋਕਾਂ ਦੀ ਜ਼ਮੀਨ ਰੁੜ ਗਈ, ਉੱਥੇ ਤਾਂ ਘਰ ਵੀ ਰੁੜ ਗਿਆ, ਸਾਰਾ ਕੁਝ ਰੁੜ ਗਿਆ ਉੱਥੇ ਤਾਂ। ਤੁਹਾਡੇ ਵੀ ਆਪਣੇ ਟਰਾਲੀਆਂ ਪਹੁੰਚੀਆਂ ਹੋਈਆਂ ਉੱਥੇ ਲੈ ਕੇ ਸਮਾਨ।
ਹਾਂਜੀ ਹਾਂਜੀ।
ਤੇ ਉਹਨਾਂ ਦਾ ਤਾਂ ਰੋ ਮਤਲਬ ਉੱਥੇ ਤਾਂ ਆਪਾਂ ਮੌਸਮ ਨੂੰ ਰੋਂਦੇ ਸੀ, ਆ ਵੀ ਇਹ ਵੀ ਉਸੇ ਦੀ ਮਾਰ ਹੈ ਜੀ ਇਹ ਵੀ। ਠੀਕ ਹਾਂ, ਇੱਧਰ ਹਲਦੀ ਦਾ ਅਟੈਕ ਬਹੁਤ ਹੈ ਜ਼ਬਰਦਸਤ।
ਹਲਦੀਆਂ ਦਾ ਬਹੁਤ ਬੁਰਾ ਹਾਲ ਕਰਿਆ ਪਿਆ ਜੀ।
ਆਹ ਸਾਰੀ ਹਲਦੀ ਹੈ ਜੀ, ਦੇਖੋ।
ਇਹ ਤਾਂ ਇਦੋਂ ਵੀ ਜ਼ਿਆਦਾ ਬੁਰਾ ਹਾਲ ਹੈ ਜੀ, ਇਹ ਤਾਂ ਫੇਰ ਵੀ ਬਹੁਤ ਘੱਟ ਹੈ, ਇਹ ਤੋਂ ਬਹੁਤ ਜ਼ਿਆਦਾ ਅਟੈਕ ਹੈ ਜੀ।
ਇਹਦਾ ਜਦੋਂ ਆ ਪਰਸੋਂ ਚੌਥੇ ਆ ਦੇਖੋ ਨਾ, ਸਾਰਾ ਆ ਭਰਿਆ ਤਾਂ ਪਿਆ ਜੀ ਸਾਰਾ ਇਹ, ਇਹਦਾ ਵੀ ਝਾੜ ਦਾ ਵੀ ਨਹੀਂ ਰਹਿ ਜਾਣਾ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਇਹ ਸਾਰਾ ਦੇਖੋ ਜੀ, ਆਹ ਤਾਂ ਮਤਲਬ ਇਹ ਇਹ ਵੀ ਖਤਮ ਹੈ ਜੀ ਔਰ ਇਹ ਹੈ ਸਾਰੀ ਮੌਸਮ ਦੀ ਖਰਾਬੀ ਕਰਕੇ ਜੀ ਸਾਰਾ।
ਸਾਰਾ।
ਆਹ ਦੇਖੋ, ਆਹ ਸਾਰਾ ਭਰਿਆ ਪਿਆ ਜੀ। ਹਲਦੀ ਦਾ ਬਹੁਤ ਜ਼ਬਰਦਸਤ ਹੈ, ਹਾਲਾਂਕਿ ਖੇਤ ਲੱਗਦਾ ਵੀ ਆਹ ਬਚ ਗਈ ਹੈ ਨਾ, ਦੇਖਣ ਨੂੰ ਦੂਰੋਂ ਇਹ ਲੱਗਦਾ ਬੈਠਾ ਵੀ ਬਚੀ ਇਹ ਵੀ ਨਹੀਂ ਹੈ, ਇਹ ਇੱਧਰ ਵਾਇਰਸ ਦਾ ਅਟੈਕ ਹੈ।
ਪਰ ਬਹੁਤ ਜ਼ਿਆਦਾ ਬੁਰਾ ਹਾਲ ਹੈ। ਇਹ ਵਾਇਰਸ ਹੈ ਜੀ, ਹਾਂ।
ਇੱਧਰ ਦੇਖੋ, ਇਹ ਸੜਕ ਦੇ ਇੱਕ ਪਾਸੇ ਇੱਧਰ ਵਾਇਰਸ ਹੈ ਤੇ ਇੱਧਰ ਹਲਦੀ ਹੈ ਜੀ, ਦੋਨੋਂ ਪਾਸੇ ਫਸਲ ਤਾਂ ਦੋਨੋਂ ਪਾਸੇ ਮਰ ਗਈ ਨਾ ਜੀ।
ਵੈਰਾਈਟੀ ਦਾ ਫਰਕ ਹੈ, ਇੱਕ ਸੌ ਤੇਰਾਂ ਭੇਜ ਕੀ ਰਿਕਮੈਂਡ ਕੀਤਾ, ਇੱਕ ਸੌ ਇਕੱਤੀ।
ਇੱਕ ਸੌ ਇਕੱਤੀ ਜੀ, ਹਾਂ।
ਇਹਨੂੰ ਅਸਾਂ ਸਿਆਪਾ ਜ਼ਿਆਦਾ ਪੈ ਰਿਹਾ।
ਸਭ ਤੋਂ ਜ਼ਿਆਦਾ ਜਿਹੜੀ ਅਗੇਤੀ ਬੀਜੀ ਉਹਨੂੰ ਸਭ ਤੋਂ ਜ਼ਿਆਦਾ ਜੀ। ਇਹ ਇਹਦੇ ਹੈਗੇ ਜੀ, ਸਾਰਾ ਕਰਾਂਗੇ, ਉਹ ਹੈ ਮੌਸਮ ਕਰਕੇ ਹੀ ਇਹ।
ਹਾਂਜੀ ਹਾਂਜੀ।
ਜ਼ਿਆਦਾ ਬਾਰਿਸ਼ਾਂ ਕਰਕੇ ਹੀ ਆ ਸਾਰਾ।
ਘੱਟੋ ਘੱਟ ਡੇਢ ਸੌ ਏਕੜ ਹੋਊਗਾ ਸਾਡੇ ਪਿੰਡ ਦਾ।
ਜ਼ਿਆਦਾ ਹੋਊਗਾ ਜੀ ਸਾਰਾ।
ਹਾਂ ਜੀ, ਜ਼ਿਆਦਾ ਹੀ ਹੈ ਜੀ, ਜ਼ਿਆਦਾ ਹੀ ਹੈ।
ਆ ਜਿਹੜੀ ਹਲਦੀ ਵਿੱਚ ਪਾ ਕੇ ਨਾ ਜੀ, ਇਹ ਹੁਣ ਕੋਈ ਨਹੀਂ, ਸਰਵੇ ਕਰਾ ਰਹੇ ਆ ਜੀ। ਮੇਰੀ ਗੱਲ ਹੋ ਗਈ ਹੈ ਜੀ, ਮੁੱਖ ਮੰਤਰੀ ਸਾਹਿਬ ਨੇ ਕਹਿ ਦਿੱਤਾ ਵੀ ਸਪੈਸ਼ਲ ਗਰਦੌਰੀ ਕਰੋ ਜੀ।
ਆਪਾਂ ਦਸ ਜੁਲਾਈ ਤੋਂ ਜਾਂ
ਨਹੀਂ, ਇਹਦੇ ਵਿੱਚ ਵੀ ਹੈਗੇ ਜੀ, ਇਹਦੇ ਵਿੱਚ ਹੈਗਾ, ਇਹਦੇ ਵਿੱਚ ਵੀ ਪੰਜ ਦਸ ਪਰਸੈਂਟ ਹੈ ਇਹਦੇ ਵਿੱਚ ਵੀ।
ਘੱਟ ਟਾਈਮ ਵਾਲੀ
ਆ ਜਿਹੜੇ ਥੱਲੇ ਬੈਠੇ ਹੋਏ ਨਾ ਜੀ, ਇਹ ਇਹ ਸਾਰੇ ਉਹ ਹੈ ਸਾਡੇ ਜਿਹੜੀ ਵਾਇਰਸ ਦਾ, ਇਹਨੂੰ ਇਹਨੂੰ ਵੀ ਹੈਗਾ ਜੀ। ਉਹ ਵਿੱਚ ਵਿੱਚ ਤੁਹਾਨੂੰ ਪਤਾ ਲੱਗਦਾ ਜੀ, ਵਿੱਚ ਧਾੜੀਆਂ ਜਿਹੜੀਆਂ ਤੁਹਾਡੀਆਂ ਜੀ।
ਨਾਲ ਵੀ ਹੋ ਗਿਆ ਜੀ।
ਇਹਦਾ ਝਾੜ ਘਟੂਗਾ ਲੇਕਿਨ ਮਤਲਬ ਖ- ਜਮੇ ਖਤਮ ਨਹੀਂ, ਜਿਵੇਂ ਆਹ ਤਾਂ ਜਮੇ ਖਤਮ ਹੈ ਨਾ, ਇਹਦਾ ਇਹ ਤਾਂ ਜ਼ੀਰੋ ਹੋ ਗਈ ਨਾ ਜੀ। ਮਤਲਬ ਆਹ ਸਾਰ ਜਿੱਥੇ ਤੱਕ ਨਜ਼ਰ ਆਉਂਦੀ ਸਾਰੀ ਖਤਮ ਹੈ ਜੀ।
ਆ ਦੇਖੋ ਸਰ, ਇਸ ਤੋਂ ਵੀ ਜ਼ਿਆਦਾ ਖਰਾਬ ਨੇ ਜੀ ਫਸਲਾਂ।
ਆਹ ਬਹੁਤ ਖਰਾਬ ਹੈ।
ਦੇਖੋ ਜੀ, ਬਿਲਕੁਲ ਹੀ ਸੁੱਕ
ਹੈਗੀ ਹੈ ਜੀ, ਹੈਗੀ ਹੈ, ਤਾਂ ਹੀ ਸਰਵੇ ਕਰਾ ਰਹੇ ਜੀ। ਅਜੇ ਬਾਈ ਹੋਣਾ ਤੁਹਾਡੇ, ਅਜੇ ਸਾਰਿਆਂ ਨੂੰ ਕਹਿ ਦੇਣਾ ਬਾਣੀ ਨਹੀਂ ਹੈ ਜੀ, ਅਜੇ ਸਰਵੇ ਹੋਊਗਾ ਜੀ।
ਠੀਕ ਹੈ।
ਇਹਨੂੰ ਤਾਂ ਜਿਹੜੀ ਜਿਹੜੀ ਦੇਖੋ ਜਿਹੜੀ ਜਿਹੜਾ ਹੈਗਾ ਵੀ ਛਿੱਟਾ, ਉਹਨੂੰ ਵੀ ਹਲਦੀ ਹੈ ਜੀ।
ਕਾਲਾ ਜੀ ਬਿਲਕੁਲ ਹਲਦੀ ਲੱਗ ਚੁੱਕੀ।
ਉਹਨੂੰ ਹਲਦੀ ਲੱਗ ਗਈ ਹੈ, ਮਤਲਬ ਇਹ ਤਾਂ ਹੰਡਰਡ ਪਰਸੈਂਟ ਖਤਮ ਹੈ, ਸੌ ਪਰਸੈਂਟ ਖਤਮ ਹੈ ਜੀ।
ਇੰਸਪੈਕਟਰਾਂ ਨੂੰ ਵੀ ਕਹਿਣਾ ਪਊਗਾ ਜੀ, ਕਾਲਾ ਦਾਣਾ ਮਾੜਾ ਮੋਟਾ ਆਊਗਾ ਇਹ ਕੀ ਖਾਸਾ ਇਹਦੇ।
ਹਾਂ, ਉਹ ਵੀ ਕਰਨਾ, ਉਹ ਵੀ ਕਰਦੇ ਆ ਜੀ, ਉਹ ਵੀ ਕਰਦੇ ਆ, ਉਹ ਵੀ ਕਰਦੇ ਆ। ਆ ਜਿਵੇਂ ਤੁਹਾਡੇ ਪਾਣੀ ਨਹੀਂ ਸੁੱਕਿਆ ਨਾ, ਉਹਦੇ ਕਰਕੇ ਵੀ ਹੈ ਜੀ।
ਨਹੀਂ ਸਰ, ਇਹ ਪਾਣੀ ਦੁਬਾਰਾ ਇਹਦਾ ਬਿਲਕੁਲ ਸੁਕਾ ਸੁਕਾ ਤੇੜਾਂ ਫਾੜ ਲੀਆਂ ਜੀ ਇਸ ਤਾਂ ਖੇਤਾਂ 'ਚ।
ਇਹਦਾ ਹੁਣ ਬਾਅਦ ਦੇ ਪਾਣੀ ਹੈ ਸਾਰਾ।
ਹਾਂ, ਬੋਲੋ।
ਹੈ ਤਾਂ ਬਾਰਿਸ਼ਾਂ ਕਰਕੇ ਨਾ ਸਾਰੇ, ਮੌਸਮ ਦੀ ਖਰਾਬੀ ਕਰਕੇ ਆ ਸਾਰੇ। ਪਰਲੇ ਪਾਸੇ ਕੰਧ ਤਾਂ ਨਹੀਂ ਇਹਨੂੰ ਸਪੋਰਟ ਕਰਨ ਲਈ, ਇਹਦੇ ਉੱਪਰ ਪਾਉਂਦੇ ਆ ਕੋਈ ਲੈਂਟਰ ਬਣਾਉਣੀ ਪਊਗੀ ਨਾ।
ਹਾਂ, ਵੀ ਸਫਾਈ ਕਰਵਾ ਦਾਂਗੇ ਜੀ ਉਹਦੀ, ਜੇ ਬਾਅਦ ਚੋਂ ਤਾਂ ਸਫਾਈ ਹੋਈ ਜਾਏ।
ਇਹਦੇ ਤੇ ਮੈਂ ਸੋਚਦਾ ਵੀ ਲੋਹੇ ਦਾ ਕੋਈ ਬਣਾ ਕੇ ਰਖਾ ਦਈਏ।
ਹਾਂਜੀ,
ਇੱਕ ਡੇਢ
ਬਾਕੀ ਉਹ ਉਹਨਾਂ ਨੂੰ ਕਿਹਾ ਆਏ ਵੀ ਦਬਾ
ਇਹ ਆਪਣੇ ਹੁਣ ਨਵੰਬਰ ਦੇ ਵਿੱਚ ਆ ਰਹੇ ਨੇ ਛੇਤੀ ਦਿਨ ਜੀ, ਪਹਿਲਾਂ ਪਹਿਲਾਂ ਕਰਾਉਣੇ ਪੈਣਾ ਜੀ ਆਪਾਂ ਨੂੰ।
ਚੀਜ਼ ਇੰਨੀ ਮਜ਼ਬੂਤ ਨਹੀਂ ਹੁੰਦੀ ਇਹ।
ਇਹ ਨਹੀਂ
ਹਾਂ, ਇਹਦਾ ਤਾਂ ਉੱਪਰ ਹੀ ਖੜੀ ਹੈ ਨਾ, ਇਹ ਉੱਪਰ ਹੀ ਖੜੀ ਹੈ।
ਨਹੀਂ, ਇੱਧਰ ਨਾਲ ਕੰਧ ਬਣਾਉਣੀ ਪਊਗੀ ਦੋਨਾਂ ਪਾਸੇ।
ਹਾਂ ਜੀ,
ਉਹਦੀ ਨੀਂਹ ਬਣਾ ਕੇ ਨਾ ਫਿਰ ਉਹਦੇ ਤੇ ਰੱਖਣਾ ਪਊਗਾ ਜੀ ਵੇਟ।
ਪਿੱਛੇ ਕਾਲੀ ਬਣਾਈ ਵੀ ਤੇ ਉਹ ਅੱਧ ਵਿਚਾਲੀ ਰੋਕਤੀ ਫਿਰ ਜਿਹੜੀ ਪਿੱਛੇ ਬਣ ਕੇ ਕੰਧ ਦੇ ਨਾਲ।
ਨਹੀਂ, ਉਹ ਤਾਂ ਕੰਧ ਬਣ ਰਹੀ ਸੀ।
ਅੱਛਾ ਅੱਛਾ,
ਆਪਾਂ ਤਾਂ ਇਹਨੂੰ ਕਵਰ ਹੀ ਕਰਾਉਣਾ ਵੀ।
ਅੱਛਾ, ਠੀਕ ਹੈ।
ਨੀਚੋਂ ਨਾ ਨੀਚੋਂ ਚੱਕ ਕੇ ਉਹਦੇ ਉੱਪਰ ਖੜੂਗਾ ਤਾਂ ਵਜਨ ਖੜੂਗਾ।
ਪਰ ਤੁਹਾਡੇ ਮੈਂ ਦੂਜੇ ਸੋਚਦਾ ਵੀ ਦਰਖਤ ਨੇ ਲੱਗੇ ਤੇ ਪਾਰਕਿੰਗ ਤਾਂ ਗੱਡੀਆਂ ਦੀ ਫਿਰ ਵੀ ਨਹੀਂ ਹੋਣੀ।
ਗੱਡੀਆਂ ਖੜਨੀਆਂ।
ਇਹ ਫੁੱਲ ਬੂਟੀ ਨੇ ਜੀ, ਇਹਨਾਂ ਦੇ ਵਿੱਚ ਸਪੇਸ ਤਾਂ ਛੱਡੀ ਹੋਈ ਆ। ਜਾ ਕੇ ਤਾਂ ਇਹ ਜਮੀ ਖਰਾਬ ਹੈ ਜੀ, ਇਹ ਆਪਾਂ ਨੂੰ ਦੂਰੋਂ ਲੱਗ ਰਹੀ ਆ। ਸਰੇ ਜੀ ਨੂੰ ਸਵੇਰੇ ਦਿਖਾਈ ਆ ਵਿੱਚੋਂ।
ਨਹੀਂ ਨਹੀਂ, ਮੈਨੂੰ ਤਾਂ ਦਿਖਦੀ ਪਈ ਆ।
ਜਿਹੜੇ ਹਰੇ ਬੂਟੇ ਨੇ ਇਹ ਵੀ ਨਸਰਦੇ ਨਹੀਂ ਹੈਗੇ। ਉਹ ਜਿਵੇਂ ਉਹ ਆ ਜੀ, ਉਹ ਵੀ ਵਿੱਚੋਂ ਜਮੀ ਖਤਮ ਹੀ ਹੋਏ ਪਏ ਨੇ।
ਆਹ ਤਾਂ ਖਤਮ ਹੈ ਜੀ। ਕੋਈ ਨਹੀਂ, ਬਸ ਠੀਕ ਹੈ। ਉੱਥੇ ਇੱਥੋਂ ਦਿਸਦੀ ਹੈ ਨਾ, ਆਹ ਦੇਖੋ ਸਾਰੀ ਆਹ ਸੜੀ ਦਿਸਦੀ ਨਹੀਂ ਆ ਤੁਹਾਡੇ?
ਨੁਕਸਾਨ ਵਾਲੀ ਹੋਈ ਜੀ।
ਆਹ ਸਾਰੀ ਵਿੱਚੋਂ ਆ ਵਿੱਚੋਂ ਦੇ ਅੱਧੀ ਨਾਲੋਂ ਜ਼ਿਆਦਾ ਉੱਡ ਗਈ ਹੋਈ ਹੈ ਜੀ। ਹਾਂ, ਆ ਜਿੰਨਾ ਤੁਹਾਡੇ ਜਿੱਥੇ ਜਿੱਥੇ ਦਬੀ ਹੋਈ ਆ, ਉਹ ਸਾਰਾ ਉਹ ਆ ਜੀ ਜਿਹੜੀ ਵਾਇਰਸ ਵਾਲੀ ਆ।
ਪਰਲੀ ਜਿੱਥੇ ਉਹ ਪਰਾਂ
ਦੂਰ ਤੱਕ ਨਹੀਂ ਨਹੀਂ, ਉਹ ਦੂਰੋਂ ਤਾਂ
ਆਪਾਂ ਨੂੰ ਹਜੇ ਥੋੜੀ ਠੀਕ ਲੱਗੀ ਜਾਂਦੀ ਹੈ ਜੀ। ਇਹਦੇ ਵਿੱਚ ਅਸੀਂ ਸਵੇਰੇ ਜਦ ਬੜੇ ਆ, ਮਤਲਬ ਕਿ ਦੂਜੇ ਦੋ ਦੋ ਬੂਝੇ ਮਗਰ ਦਸ ਦਸ ਖਰਾਬ ਨੇ।
ਉਹ ਨੇੜੇ ਜਾ ਕੇ ਹਾਂ, ਬਿਲਕੁਲ ਬਿਲਕੁਲ ਬਿਲਕੁਲ। ਨਾਲੇ ਬਾਕੀ ਜਿਹੜੀ ਬਚੀ ਆ ਉਹਦੇ ਚ ਹਲਦੀ ਹੈ ਜੀ।
ਜ਼ਿਆਦਾ ਨੁਕਸਾਨ ਹੋ ਜੀ
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਠੀਕ ਹੋ ਬਚਿੱਤਰ? ਠੀਕ ਹੋ ਤੁਸੀਂ? ਠੀਕ ਹੈ ਜੀ। ਸਤਿ ਸ਼੍ਰੀ ਅਕਾਲ। ਆਹ ਤਾਂ ਜਮੇ ਖਤਮ ਹੈ ਜੀ ਇਹ ਤਾਂ।
ਜ਼ਿਆਦਾਤਰ ਥੋੜੇ ਥੋੜੇ ਮਤਲਬ ਕਿ ਕਿਤੇ ਦੋ ਵਿੱਘੇ, ਕਿਤੇ ਡੇਢ ਵਿੱਘਾ ਐਂ।
ਨਹੀਂ ਨਹੀਂ, ਕਈ ਤਾਂ ਦੋ ਦੋ ਉੱਥੇ ਲੰਘ ਤਾਂ ਦੋ ਸੌ ਕਿੱਲਾ ਇਕੱਠੇ ਚਲੇ
ਜਿਹੜੇ ਆਪਾਂ ਤੇਜੂਪੁਰ ਦੇਖਾਂਗੇ, ਉੱਥੇ ਚਾਰ ਕਿੱਲੇ ਲਗਾਤਾਰ ਹੀ।
ਨਹੀਂ, ਜਿਹੜੀ ਤੁਹਾਨੂੰ ਚੰਗੀ ਭਲੀ ਵੀ ਲੱਗਦੀ ਹੈ ਨਾ ਜੀ, ਜਿਹੜੀ ਅੱਗੇ ਵੀ ਆ, ਉਹਦੇ ਵਿੱਚ ਵੀ ਵਿੱਚ ਵਿੱਚ ਦੇਖੋ ਤੁਹਾਡੇ ਉਹ ਹੈਗਾ ਸਾਰਾ ਜਿਹੜਾ ਇੱਥੋਂ ਤੁਹਾਨੂੰ ਦੂਰੋਂ ਨਜ਼ਰ ਆ ਰਿਹਾ, ਉਹਦੇ ਤੇ ਅਸਰ ਹੈ। ਉਹਦੇ ਚ ਨਾ ਜੀ ਜਿਵੇਂ ਅ, ਤੁਹਾਡੇ ਜੇ ਪੰਜਾਹ ਸੱਠ ਹਜ਼ਾਰ ਦੀ ਨਿਕਲਦੀ ਹੈ ਤਾਂ ਉਹ ਵੀਹ ਪੱਚੀ ਹਜ਼ਾਰ, ਪੱਚੀ ਤੀਹ ਹਜ਼ਾਰ ਤੇ ਆ ਗਈ ਹੈ ਜੀ ਉਹ।
ਹਾਂਜੀ ਹਾਂਜੀ।
ਉਹਦਾ ਵੀ ਝਾੜ ਘਟਦਾ।
ਇੱਕ ਇਹ ਹੈ ਜੀ, ਇੱਕ ਉਹ ਦੂਜਾ ਹਲਦੀ ਜੀ ਬਹੁਤ।
ਹਲਦੀ ਬਹੁਤ ਹੈ ਜੀ। ਆ ਲੱਗੀ ਇਹਨੂੰ, ਜਿਹੜੀ ਬਚਿਆ ਜਿਹੜਾ ਦਾਣਾ ਬਚਿਆ ਉਹਨੂੰ ਤੇਲਾ ਪੈ ਗਿਆ ਜੀ, ਉਹਨੂੰ ਦੂਜਾ ਪੈ ਗਿਆ ਜੀ ਉਹਨੂੰ।
ਇਹ ਖਰੀਦ ਵੇਲੇ ਵੀ ਬੜੀ ਦਿੱਕਤ ਆਉਂਦੀ ਹੈ।
ਹਾਂ।
ਇੱਕ ਦੋ ਥਾਂ ਦਾ ਬਾਹੀ ਵੀ ਹੈ ਜੀ ਸਾਡੇ ਉਧਰ।
ਉਹ ਮੈਂ ਇਹੀ ਕਹਿਣਾ ਆਇਆ ਸੀਗਾ ਵੀ ਹੁਣ ਸਰਵੇ ਕਰਵਾ ਰਿਹਾ ਮੈਂ ਸਪੈਸ਼ਲ ਕਹਿ ਕੇ। ਸਾਰੀ ਅਗਲੀ ਵਾਰ ਵੀ ਜਿਹੜੀ ਤੁਹਾਨੂੰ ਹਰੀ ਵੀ ਨਜ਼ਰ ਆਉਂਦੀ ਹੈ ਨਾ, ਉਹਦੇ 'ਚ ਵੀ ਅਸਰ ਹੈਗਾ।
ਉਹ ਨਹਿਰ ਕੋਲ ਬਹੁਤ ਹੈ ਜੀ ਸਾਡੇ ਉਧਰ।
ਅੱਗੇ ਵੀ ਅੱਗੇ ਬਹੁਤ ਆਈ ਉਧਰ, ਕੋਈ ਉਹ ਦਿਖਾ ਦੇ ਆਪਣੇ।
ਆ ਹੈਗੀ ਹਲਦੀ ਵੀ ਹੈਗੀ ਆ, ਹਲਦੀ ਵੀ ਹੈਗੀ ਆ। ਦੇਖੋ ਆ ਸਾਰੀ ਆ ਸਾਰਾ ਦਾਣਾ ਖਰਾਬ ਹੈ ਜੀ, ਇਹ ਕਿਸੇ ਕੰਮ ਦਾ ਨਹੀਂ ਹੈ। ਆ ਸਿੱਟਾ ਪੂਰਾ ਤੋੜ ਲਓ ਜੀ। ਆਹ ਤਾਂ ਖਤਮ ਹੈ ਜੀ ਸਾਰੇ। ਆ ਸਾਰੀ ਆ ਦੇਖੋ, ਆ ਸਾਰੀ ਹਲਦੀ ਹੈ ਜੀ। ਆ ਦੇਖੋ, ਆ ਦੇਖੋ, ਸਾਰੀ ਹਲਦੀ ਹੈ ਜੀ।
ਕੱਪੜੇ ਵੀ ਖਰਾਬ ਕਰਦੇ ਜੇ ਵਿੱਚ।
ਨਾ ਨਾ, ਇਹ ਤਾਂ ਸਾਰਾ ਕੁਝ ਆ ਦੇਖੋ, ਆ ਸਾਰੀ ਹਲਦੀ ਆ ਦੇਖੋ।
ਜਿਹੜੀ ਉੱਥੇ ਸਰ ਸਾਰੀ ਖਰਾਬ ਹੋਈ ਵੀ ਹੈ ਜੀ ਉਧਰ।
ਆ ਜਿਹੜੇ ਦਾਣਾ ਬਚਿਆ ਵੀ ਹੈ ਨਾ, ਉਹ ਉਹ ਵੀ ਖਰਾਬ ਹੈ ਜੀ। ਆ ਸਾਰਾ ਸਿੱਟਾ ਹੀ ਖਰਾਬ ਹੈ ਜੀ, ਦੇਖੋ ਆ ਦੇਖੋ।
ਵੀ ਵਿੱਚ ਵਿੱਚ
ਆ ਸਾਰੇ
ਗਾਹਾਂ ਤਾਂ ਸਿੱਟਾ ਹੀ ਨਹੀਂ ਕੱਢਿਆ ਜੀ, ਇੱਕ ਨੇ ਖੜੀ ਹੈ ਜੀ।
ਉਹਨੂੰ ਉਹਨੂੰ ਪੈਣਾ ਨਹੀਂ ਜੋ ਉਹ ਉਹ ਵਾਇਰਸ ਵਾਲੀ ਹੈ, ਵਾਇਰਸ ਵਾਲੀ ਨੂੰ ਸਿੱਟਾ ਨਹੀਂ ਪੈਣਾ। ਜਿਹਨੂੰ ਨਿਕਲਿਆ ਆ ਉਹ ਹਲਦੀ ਨੇ ਮਾਰਤਾ ਜੀ, ਉਹ ਹਲਦੀ ਨੇ ਮਾਰਤਾ ਜੀ, ਦੋਨੋਂ ਇਕੱਠੀਆਂ ਦੀ ਮਤਲਬ ਨਾ ਜੀ। ਇਹ ਹੈ ਮੌਸਮ ਦੀ ਖਰਾਬੀ ਕਰਕੇ ਸਾਰੇ ਜੀ, ਐਕਸੈਸਿਵ ਰੇਨ ਕਰਕੇ। ਆਹ ਦੇਖੋ ਨਾ, ਇਹ ਤਾਂ-
ਅੱਧੀ ਨੇ ਕੱਢਿਆ, ਇੱਕ ਨੇ ਹੋਈ ਪਈ ਆ ਸਾਰੀ ਹੋਈ।
ਪਰਸੋਂ ਚੌਥੇ ਜਿਹੜੀ ਨੇਰੀ ਨੇਰੀ ਚੱਲੀ ਆ, ਉਹ ਲੱਗਦਾ ਸੀ ਹਲਦੀ ਦੀ ਨੇਰੀ ਹੈ ਜੀ। ਕੋਈ ਨਹੀਂ, ਮੈਂ ਸਾਰੇ ਪਿੰਡਾਂ ਜਾ ਕੇ ਆਇਆ, ਸਾਰਿਆਂ 'ਚ ਇਹੀ ਹਾਲ ਹੈ ਜੀ।
ਐਤਕੀ ਵਾਲੀ ਹੈ ਜੀ।
ਜਿਵੇਂ ਖਰੀਦ
ਬਹੁਤ ਜ਼ਿਆਦਾ ਬਾਈ ਤੋਂ ਬਾਅਦ ਹੁਣ ਹੁਣ ਪਈ ਹੈ ਜੀ, ਬਾਈ 'ਚ ਵੀ ਇਦਾਂ ਹੋਈ ਸੀ ਇਹ।
ਜਿਵੇਂ ਡਿਸਕਲਰ ਜ਼ਿਆਦਾ ਹੋ ਗਈ ਜੀ, ਖਰੀਦ ਜੀ ਵੀ
ਉਹ ਕਰਾਨੇ ਸਾਰਾ ਕੁਝ ਇਹੀ, ਮੈਂ ਤਾਂ ਹੀ ਤਾਂ ਹੀ ਸਾਰਾ ਕੁਝ ਸਰਵੇ ਦੇ ਵਿੱਚ ਆਊਗਾ।
ਦੋ ਤਿੰਨ ਥਾਂ ਦਾ ਬਾਹੀ ਹੈ ਜੀ ਸਾਡੇ, ਜਮੇ ਨਹੀਂ ਏਕੜੇ ਦੀ ਜਮੇ।
ਆਪਣੇ ਵੀ ਹੈਗਾ ਜੀ।
ਹਾਂਜੀ ਹਾਂ, ਬਹੁਤ ਅੱਗੇ ਨੂੰ ਜਾਈਏ ਜੀ, ਜਿਆਦਾ ਜਿਆਦਾ ਉਧਰ ਜਾ ਨਹੀਂ ਸਕਦੇ।
ਆਪਣਾ ਹੈਗਾ ਜੀ, ਹੈਗਾ। ਨਹੀਂ ਨਹੀਂ, ਜਾਣ ਨੂੰ ਕਿ ਮੈਂ ਤਾਂ ਦੇਖ ਲਿਆ ਸਾਰਾ, ਆਹ ਸਾਰਾ ਸਾਰਾ ਖਰਾਬ ਹੈ ਜਿਹੜਾ ਤੁਹਾਡੇ ਜਿਹੜਾ
ਇੱਕ ਇੱਧਰ ਹਲਦੀ ਵਾਲਾ ਜ਼ਿਆਦਾ ਹੈ ਜੀ।
ਹਲਦੀ ਬਹੁਤ ਹੈ।
ਹਲਦੀ ਬਹੁਤ ਹੈ ਜੀ।
ਹਲਦੀ ਬਹੁਤ ਹੈ, ਹਲਦੀ ਬਹੁਤ।
ਬਾਕੀ ਪਈਆਂ 'ਚ ਗੱਡੀਆਂ ਨਹੀਂ ਜਾਂਦੀਆਂ ਜੀ ਹੁਣ ਉੱਥੇ, ਨਹੀਂ ਤਾਂ ਉੱਧਰ ਵੀ ਦਿਖਾ ਦਿੰਦੇ ਜੀ।
ਨਹੀਂ ਨਹੀਂ, ਮੈਂ ਕੱਲ ਦੇਖ ਕੇ ਆਇਆ ਜੀ ਲੰਗ ਚ, ਮੈਂ ਅੰਦਰ ਪਈਆਂ ਤੇ ਵੀ ਜਾ ਕੇ ਆਇਆ।
ਸਾਰੇ ਪਿੰਡਾਂ 'ਚ ਹੈ ਜੀ ਇਹ ਐਤਕੀ ਕਰੋਪੀ।
ਹਾਂ, ਉਹਨਾਂ ਨੇ ਨਾ ਮਿਣਤੀ ਕਰਾ ਕੇ ਪਈਆਂ ਪੂਰੀਆਂ ਕਰਾ ਲਈਆਂ ਔਰ ਉੱਚੀਆਂ ਕਰਤੀਆਂ ਉਹਨਾਂ ਨੇ।
ਇੱਕ ਜਿਹੜੀ ਇਹ ਤਾਂ ਹੈਗੀ ਹੈ ਕਰੋਪੀ ਹੈਗੀ ਜਿਹੜੀ ਹੁਣ ਜ਼ਿਆਦਾ ਡਿਊਟੀ ਲੱਗੀ, ਉਹਦਾ ਗਾਹਾਂ ਖਿਆਲ ਰੱਖਿਓ ਜੀ। ਬਹੁਤ ਮੰਡੀਆਂ ਦੇ ਵਿੱਚ ਬਹੁਤ ਹੈਰਾਨਗੀ ਹੋਣੀ ਹੈ।
ਹਾਂ, ਇਹ ਦਿੱਕਤ ਬਹੁਤ ਕਹਿਣਗੇ ਵੀ ਤੁਹਾਡੀ ਹਲਦੀ ਵਾਲੀ ਜੀ ਖਰਾਬ ਹੈ, ਉੱਥੇ ਵੇਚਣ 'ਚ ਦਿੱਕਤ ਆ।
ਉਹ ਵੀ ਕਰ ਰਹੇ ਆ ਜੀ, ਉਹ ਇਸੇ- ਇਸੇ ਕਰਕੇ ਕਰ ਹਾਂ, ਇਹਦਾ ਧਿਆਨ ਰੱਖਿਓ ਵੀ ਜਿਹੜੀ ਵੱਢਣੀ ਹੈ ਨਾ ਜੀ, ਜੇ ਗਿਆਰਾਂ ਵਜੇ ਤੋਂ ਬਾਅਦ ਵੱਢਣੀ ਹੈ।
ਵੱਢਣ ਤਾਂ ਪਹਿਲਾਂ ਹੀ ਦੇਖ ਕੇ
ਗਿਆਰਾਂ ਤੋਂ ਬਾਅਦ ਹਲੇ ਬਾਰਾਂ ਦੀ ਚੱਲਣਗੀਆਂ ਜੀ।
ਇਹਦਾ।
ਹਾਂ, ਬਾਰਾਂ ਚੱਲੋ ਔਰ ਤਿੰਨ ਵਜੇ ਤੋਂ ਪਹਿਲਾਂ ਪਹਿਲਾਂ ਜੀ।
ਹਾਂਜੀ, ਹਾਂ।
ਹਾਂ, ਧੁੱਪ 'ਚ ਵੱਢਣੀ ਹੈ, ਫਿਰ ਥੋੜਾ ਜਿਹਾ ਘੱਟ ਹੋਏਗਾ। ਆਹ ਤਾਂ ਖਰਾਬ ਹੈ ਜੀ ਸਾਰਾ ਜੀ। ਆਹ ਸਰ ਤੁਹਾਡੇ ਪਤਾ ਰਿਹਾ ਤਾਂ ਦਿਖਦਾ ਹੀ ਪਿਆ ਜੀ।
ਹਾਂਜੀ ਹਾਂ, ਇੱਦਾਂ ਹੀ ਨੇ ਜੀ।
ਹਾਂ
ਹਾਂਜੀ, ਇੱਧਰ ਨਹੀਂ ਜੀ, ਉਧਰ ਟਿੱਬਿਆਂ 'ਚ ਬਹੁਤ ਜ਼ਿਆਦਾ ਜੀ।
ਔਰ ਇਕੱਤੀ 'ਚ ਜ਼ਿਆਦਾ ਜੀ।
ਹਾਂ ਭਾਈ,
ਇਕੱਤੀ ਵਿੱਚ ਬਹੁਤ ਪਈ, ਜਿਹੜੀ ਪਹਿਲਾਂ ਬੀਜੀ ਹੋਈ ਉਹਤੇ ਜ਼ਿਆਦਾ ਪਈ ਹੈ ਜੀ।
ਹਲਦੀ ਬਹੁਤ ਜ਼ਿਆਦਾ ਹੋਈ ਹੈ।
ਹਲਦੀ ਬਹੁਤ ਹੈ।
ਅਗਰ ਦੇਸੀ ਗਲਾਸ ਕੱਢ ਕਾਚ ਨਹੀਂ ਆਹ ਜੀ ਮੋਟਰਸਾਈਕਲ।
ਅੱਛਾ, ਇਹ ਛੱਬੀ ਹੈ ਜੀ?
ਇਹ ਪੂਸਾ ਹੀ ਹੈ ਜੀ।
ਪੂਸਾ ਇੱਕ ਸੌ
ਬਹੁਤ ਆ ਜੀ, ਸਾਰੇ ਨੂੰ ਪੈ ਗਈ ਜੀ। ਅਜੇ ਉਹ ਅਗਲੇ ਖੇਤਾਂ 'ਚ ਜੋ ਜ਼ਿਆਦੇ ਆ ਜੀ, ਜਿਹੜੇ ਅੱਗੇ ਖੜੇ ਨੇ।
ਆ ਉਹ ਉਹ ਨਜ਼ਰ ਆ ਰਿਹਾ।
ਉਹ ਹਾਂ, ਉਹ ਹੈਗੀ ਜੀ, ਵਿੱਚ ਪਏ ਹੋਏ ਨੇ
ਜੀ ਕਾਫੀ ਹੈ ਜੀ।
ਅਹ ਜਿਹੜੀਆਂ ਉਹ ਉਹ ਜਿਹੜੀਆਂ ਪਹਿਲਾਂ ਲੱਗੀਆਂ ਉਹਦੇ ਚ ਆਇਆ ਜੀ, ਜਿਹੜਾ ਜਿਹੜਾ ਆਪਾਂ ਜਲਦੀ ਲਾਤੀ ਨਾ ਜੀ।
ਯਾਰ ਨੇ ਜਿਹੜੀਆਂ ਇਕੱਤੀ ਹਾਂਜੀ, ਹਾਂ ਹਾਂ, ਉਹ ਟੈਂਪਰੇਚਰ ਪੰਤਾਲੀ ਛਿਆਲੀ ਦੀ
ਪੰਦਰਾਂ ਵੀਹ ਤੋਂ ਪਹਿਲਾਂ ਲਾਤੀ, ਉਹਦੇ ਚ ਆਇਆ ਜੀ।
ਉਹਦੇ ਚ ਆਇਆ ਜੀ, ਹਾਂ।
ਹਾਂ, ਜਿਹੜੀ ਆਪਾਂ ਜ- ਮਤਲਬ ਜੂਨ ਦੇ ਅਖੀਰਲੇ ਹਫਤੇ ਆਹ ਤਾਂ ਸਾਰੀ ਖਤਮ ਹੈ ਜੀ।
ਆਹ ਸਾਰੀ ਆ। ਹਾਂਜੀ ਹਾਂ, ਇਹਦਾ
ਜਿਹੜੀ ਜੂਨ
ਸਾਰੇ ਬੀਆਂ 'ਚ ਆ ਗਿਆ ਜੀ ਬੈਠ ਕੇ।
ਹਾਂ, ਬਚੀ ਕੋਈ ਵੀ ਨਹੀਂ ਹੈ ਜੀ, ਬਚੀ ਵੈਰਾਈਟੀ ਕੋਈ ਨਹੀਂ ਬਚੀ। ਆਹ ਤਾਂ ਸਾਰਾ ਖਤਮ ਹੈ ਜੀ, ਇਹਨੂੰ ਤਾਂ ਆਹ ਸਾਰਾ ਇਸ ਤਰ੍ਹਾਂ ਹੈ ਨਾ ਜੀ, ਇਹ ਤਾਂ ਝਾੜ ਹੀ ਅੱਧਾ ਰਹਿ ਜਾਣਾ, ਅੱਧਾ ਵੀ ਨਹੀਂ ਰਹਿਣਾ ਜੀ।
ਖਤਮ ਹੈ ਜੀ ਇਹਦਾ ਹੋ ਅੱਧ ਰਹਿੰਦਾ ਜੀ, ਅੱਧੇ ਝਾੜ ਰਹੇ, ਅੱਧੇ ਨੂੰ ਵੀ ਘੱਟ ਰਹਿ ਜਾਂਦੀ ਬੜਾ ਹੀ।
ਹਾਂ, ਇੱਧਰ ਵੀ ਨਜ਼ਰ ਆ ਰਿਹਾ ਜੀ।
ਇੱਧਰ ਹੈਗੀ ਆ
ਹਾਂ, ਸਾਰੇ ਚ ਹੈਗਾ ਜੀ, ਸਾਰੇ ਚ ਹੈਗੇ ਜੀ ਸਾਰੇ। ਮੈਂ ਕੱਲ ਹੋ ਗਈ ਹੈ, ਸੀਐਮ ਸਾਹਿਬ ਨੇ ਕਹਿਤਾ ਵੀ ਸਪੈਸ਼ਲ ਗਰਦੌਰੀ ਕਰਾਓ ਰੋਡ ਸਾਹਿਬ।
ਹਾਂਜੀ, ਤਕਰੀਬਨ ਲਗਭਗ ਡੇਢ ਸੌ ਤੋਂ ਦੋ ਸੌ ਕਿੱਲਾ ਜੀ ਪਿੰਡ ਦਾ।
ਸਾਰੇ ਪਿੰਡਾਂ ਚ ਹੈਗੇ ਜੀ?
ਹਾਂਜੀ, ਸਾਰੇ ਪਿੰਡਾਂ।
ਲੰਗ ਵਿੱਚ ਤਾਂ ਇਸ ਤੋਂ ਵੀ ਜ਼ਿਆਦਾ ਸੀ ਜੀ, ਕਈ ਪਿੰਡਾਂ 'ਚ ਤਾਂ ਇਸ ਤੋਂ ਵੀ ਜ਼ਿਆਦਾ।
ਇਹ ਉਰੀ ਲੱਗਦਾ ਜੀ, ਜਿਵੇਂ ਇੱਧਰ ਸਾਡੇ ਪੰਚਾਇਤੀ ਜ਼ਮੀਨ ਆਈ ਰੋਡ ਦੇ ਨਾਲ ਨਾਲ ਜਿੰਨੀ ਸਾਰੀ ਠੇਕੇ ਲਈ ਉਹ ਸਾਰੀ ਖਰਾਬ ਹੋ ਗਈ।
ਛੋਟੇ ਵੀਰ, ਜਿਹੜੀ ਤੁਹਾਨੂੰ ਚੰਗੀ ਭਲੀ ਵੀ ਲੱਗਦੀ ਹੈ ਨਾ ਜੀ, ਉਹ ਵੀ ਅੱਗੇ ਜੇ ਅੱਗੇ ਜੇ ਸੱਠ ਸੱਤਰ ਹਜ਼ਾਰ ਦੀ ਨਿਕਲਦੀ ਸੀ, ਇਸ ਵਾਰੀ ਪੱਚੀ ਤੀਹ ਹਜ਼ਾਰ ਦੀ ਅੱਧ ਨਿਕਲ ਰਿਹਾ ਜੀ ਉਹਦਾ।
ਹਲਦੀ ਕਰਕੇ ਅੱਗੇ ਮੰਡੀਆਂ 'ਚ ਬੜੀ ਦਿੱਕਤ।
ਮੰਡੀਆਂ 'ਚ ਵੀ ਆਊਗਾ ਨਹੀਂ, ਉਹ ਕਰਦੇ ਆ ਜੀ, ਉਹਦਾ ਤਾਂ ਕਰਦੇ ਆ, ਉਹ ਵੀ ਕਰਦੇ ਆ। ਅੱਗੇ ਅਗਲੀ ਫਸਲ ਵਾਸਤੇ ਡੀਏਪੀ ਦਾ ਹੋਰ ਦੂਜਾ ਬੰਦੋਬਸਤ ਵੀ ਕਰਦੇ ਆ ਜੀ। ਚੱਲ ਇਹਨਾਂ ਨੂੰ ਕਲੀਅਰ ਕਰ ਦਿਓ।
ਕਿਹੜੀ ਬਿਮਾਰੀ ਦੀ ਗੱਲ ਕਰਦੇ ਹੋ?
ਜੇ ਆਪਾਂ ਕਹਿੰਦੇ ਵਿੱਚ ਬਾਅਦ
ਵਾਇਰਸ ਦੀ ਜੀ? ਨਹੀਂ, ਵਾਇਰਸ ਜ਼ਮੀਨ 'ਚ ਗਿਆ ਤੇ ਖਤਮ ਹੈ ਜੀ।
ਅੱਛਾ ਜੀ।
ਹਾਂ, ਵਾਇਰਸ ਸਿਰਫ ਜਿਉਂਦੇ ਸੈੱਲ ਦੇ ਵਿੱਚ, ਜਿਉਂਦੇ ਬੂਟੇ ਦੇ ਵਿੱਚ ਹੀ ਰਹਿ ਸਕਦਾ।
ਨਹੀਂ ਨਹੀਂ ਜੀ, ਕਾਰਨ ਇਹ ਹੋਇਆ, ਦੇਖੋ ਬਾਕੀ ਤੁਹਾਡੀ ਤੁਸੀਂ ਬਾਹਰ ਹੋ।
ਛੋਟੇ ਵੀਰ ਛੋਟੇ ਵੀਰ ਬਾਈ ਚ ਆਇਆ ਸੀ ਇਹ।
ਹਾਂਜੀ।
ਤੇਈ ਚ ਨਹੀਂ ਆਇਆ, ਚੌਵੀ ਚ ਨਹੀਂ ਆਇਆ। ਜੇ ਜ਼ਮੀਨ ਚ ਰਹਿੰਦਾ, ਬਾਈ ਤੋਂ ਬਾਅਦ ਤੇਈ ਚ ਵੀ ਆਉਂਦਾ, ਚੌਵੀ ਚ ਵੀ ਆਉਂਦਾ। ਇਹ ਅ, ਜਿਹੜੀਆਂ ਤੁਹਾਡੀਆਂ ਬਾਰਿਸ਼ਾਂ ਇਸ ਵਾਰੀ ਬਹੁਤ ਹੋਈਆਂ ਜੀ।
ਹਾਂਜੀ ਹਾਂਜੀ।
ਔਰ ਜਿਹੜਾ ਅ, ਮਤਲਬ ਜਿਹੜੀਆਂ ਸਾਰੀਆਂ ਕੰਡੀਸ਼ਨਸ ਉਹ ਸੀਗੀਆਂ ਜਿਹੜੀਆਂ ਬਾਈ ਵਾਲੀਆਂ ਬਣ ਗਈਆਂ ਤੇ ਪੈ ਗਈ ਇਹ। ਇਹ ਜ਼ਿਆਦਾ ਬਾਰਿਸ਼ ਕਰਕੇ, ਜਿਹੜੀਆਂ ਆਪਾਂ ਜਲਦੀ ਫਸਲ ਲਾਈ ਆ ਉਹਦੇ ਕਰਕੇ, ਥੋੜਾ ਯੂਰੀਆ ਵੱਧ ਯੂਜ਼ ਕਰਦੇ ਆ।
ਉਹਦਾ ਵੀ ਕਾਰਨ ਹੋਇਆ ਜੀ।
ਪਰ ਇਹਦੇ ਸੱਤ ਕਾਰਨ ਆ, ਤੁਹਾਨੂੰ ਲਿਖ ਕੇ ਦੇਵਾਂਗੇ ਸਾਰੇ ਅਗਲੀ ਵਾਰੀ ਆਪਾਂ। ਹੁਣ ਇਸ ਵੇਲੇ ਤਾਂ ਸਮਾਂ ਨਹੀਂ ਹੈ ਉਹਦਾ ਜੀ।
ਚਲੋ ਉਹ ਤਾਂ ਠੀਕ ਹੈ ਜੀ।
ਹਾਂ, ਵੀ ਆਪਾਂ ਕਿਹੜੀ ਕਿਹੜੀ ਪ੍ਰੀਕਾਸ਼ਨ ਕਰਨੀ ਹੈ। ਜਿਹੜੀਆਂ ਸ਼ਾਰਟ ਵੈਰਾਈਟੀਆਂ ਜਿਹੜੀਆਂ ਲੇਟ ਲੱਗੀਆਂ, ਉਹ ਕੰਪੈਰੀਟਿਵਲੀ ਕਾਮਯਾਬ ਹੈ ਤੁਹਾਨੂੰ।
ਹਾਂਜੀ ਹਾਂਜੀ।
ਸਰ, ਅੱਜ ਦੇ ਅੱਜ ਦੇ ਦਿਨ ਦੇ ਬਾਰੇ ਜਿਹੜਾ ਕਾਰਜਕ੍ਰਮ ਹੋਇਆ, ਉਹਦੇ ਬਾਰੇ ਦੱਸੋ।
ਹਾਂਜੀ ਹਾਂ, ਅੱਜ ਮੈਂ ਜੀ ਅਸੀਂ ਹੁਣ ਮੰਡੌਰ ਪਿੰਡ ਦੇ ਵਿੱਚ ਪਹੁੰਚੇ ਆ। ਮੇਰੇ ਨਾਲ ਜਿਹੜੇ ਅ, ਖੇਤੀਬਾੜੀ ਦਾ ਜਿਹੜਾ ਆਪਣਾ ਐਕਸਟੈਂਸ਼ਨ ਸੈਂਟਰ ਹੈ, ਉੱਥੋਂ ਹਰਦੀਪ ਸਵੀਖੀ ਜੀ ਔਰ ਮਾਨ ਸਾਹਿਬ ਜਿਹੜੇ ਸਾਡੇ ਐਗਰੀਕਲਚਰ ਡਿਵੈਲਪਮੈਂਟ ਅਫਸਰ ਹੈ, ਔਰ ਇਹ ਸੀਨੀਅਰ ਹੈਗੇ ਆ ਬਹੁਤ ਸਾਰੇ ਜੀ। ਤੇ ਜਿਵੇਂ ਆਪਾਂ ਇਹ ਖੜੇ ਆ ਜੀ, ਇੱਕ ਜਿਹੜਾ ਝੋਨੇ ਦੇ ਖੇਤ 'ਚ ਖੜੇ ਆ, ਤੁਸੀਂ ਦੇਖ ਰਹੇ ਹੋ ਇਹਨੂੰ, ਜਿਹਨੂੰ ਬੋਨਾ ਵਾਇਰਸ ਕਹਿੰਦੇ ਆ। ਇਹ ਇਹਦੇ ਨਾਲ ਜਿਹੜਾ ਖੇਤ ਹੈ, ਜਮੀ ਸਾਰੀ ਜਿਹੜੀ ਸਾਰੀ ਫਸਲ ਹੈ ਖਤਮ ਹੋ ਗਈ। ਇੱਥੋਂ ਤਾਂ ਮਤਲਬ ਅ, ਇੱਕ ਦਾਣਾ ਨਹੀਂ ਕਿਸਾਨ ਦੇ ਪੱਲੇ ਪੈਣਾ। ਇਹਦੇ ਨਾਲ ਨਾਲ ਦੋ ਬਿਮਾਰੀਆਂ ਹੋਰ ਹੈ ਜੀ। ਇੱਕ ਤਾਂ ਜਿਹੜੀ ਤੁਹਾਡੀ ਹੈਗੀ ਆ, ਜਿਹਨੂੰ ਅਸੀਂ ਕਹਿੰਦੇ ਆ ਆਪਣੇ ਜਿਹੜਾ ਹਲਦੀ ਰੋਗ ਕਹਿੰਦੇ ਆ ਉਹਨੂੰ, ਉਹ ਵੀ ਫੰਗਸ ਹੈ ਜੀ। ਇੱਕ ਜਿਹੜਾ ਕਾਲਾ ਦਾਣਾ ਹੋ ਜਾਂਦਾ, ਉਹ ਵੀ ਇੱਕ ਹਲਦੀ ਰੋਗ ਹੈ, ਉਹ ਵੀ ਇੱਕ ਫੰਗਸ ਰੋਗ ਹੈ। ਸੋ ਇਹ ਬਿਮਾਰੀਆਂ ਦੀ ਮਾਰ ਜਿਹੜੀ ਪਈ ਹੈ, ਜਿਹੜੇ ਅ, ਪਟਿਆਲੇ ਦੇ ਵਿੱਚ ਬਹੁਤ ਜ਼ਿਆਦਾ ਹੈ। ਮੇਰੇ ਦਿਹਾਤੀ ਵਿੱਚ ਮੈਂ ਕੱਲ੍ਹ ਤੋਂ ਕਰ ਰਿਹਾ ਜੀ ਲਗਾਤਾਰ ਦੌਰਾ। ਹੁਣ ਮੈਂ ਮੰਡੌਰ ਪਹੁੰਚਿਆ। ਇਸ ਤੋਂ ਪਹਿਲਾਂ ਮੈਂ ਲਲੋਡੇ ਤੋਂ ਸ਼ੁਰੂ ਕਰਕੇ ਜੀ ਆਪਣਾ ਰਾਮਗੜ੍ਹ, ਛੰਨਾ, ਈਚੇਵਾਲ, ਰੋਟੀ ਬਸਤਾ ਅ, ਤੇ ਆਪਣੇ ਰੋਟੀ ਔਰ ਰੋਟਾ ਸਾਹਿਬ, ਔਰ ਇਸ ਤੋਂ ਅੱਗੇ ਜਿਹੜਾ ਹੈਗਾ ਤੁਹਾਡਾ ਕੈਦੂਪੁਰ, ਲੁਬਾਣਾ, ਇਹ ਸਾਰੇ ਪਿੰਡ ਕਵਰ ਕਰਕੇ ਹੁਣ ਮੈਂ ਮੰਡੌਰ ਪਹੁੰਚਿਆ, ਤੰਗੇੜਾ ਸਾਹਿਬ। ਕੱਲ ਵੀ ਮੈਂ ਇਸੇ ਤਰ੍ਹਾਂ ਜੀ ਸਰਹੰਦ ਰੋਡ ਤੋਂ ਸ਼ੁਰੂ ਕਰਕੇ ਬਾਰਨ ਤੋਂ, ਉਸ ਤੋਂ ਬਾਅਦ ਜਿਹੜਾ ਹੈਗਾ ਸਿਉਣਾ, ਸਿਉਣੇ ਤੋਂ ਬਾਅਦ ਰੌਂਗਲਾ ਔਰ ਲੰਗ, ਲਚਕਾਣੀ, ਬਖਸ਼ੀਵਾਲਾ, ਅ- ਆਪਣੇ ਦੰਦਰਾਲਾ ਖਰੋੜ, ਇਸ ਤੋਂ ਸਿਵਾਏ ਲੋਟ ਔਰ ਅ, ਜਿਹੜੇ ਸਿੱਧੂ ਆਪਣੇ ਸਿੱਧੂਵਾਲ, ਇਹ ਸਾਰੇ ਪਿੰਡਾਂ ਦੇ ਵਿੱਚ ਮੈਂ ਕੱਲ ਵੀ ਜਿਹੜਾ ਸਾਰਾ ਦੌਰਾ ਕਰਕੇ ਤਕਰੀਬਨ ਤਕਰੀਬਨ ਸਾਰਾ ਮੈਂ ਸਰਹੰਦ ਰੋਡ ਤੋਂ ਲੈ ਕੇ ਆਪਣਾ ਉਧਰੋਂ ਆਪਣੇ ਤੋਂ ਅ, ਭਾਦਸੋਂ ਰੋਡ ਔਰ ਨਾਭਾ ਰੋਡ ਤੇ ਸਾਰੇ ਏਰੀਆ ਨੂੰ ਕ੍ਰਿਸ ਕ੍ਰਾਸ ਕੀਤਾ ਜੀ। ਇਹਦੇ 'ਚ ਸਾਰੇ ਪਿੰਡਾਂ 'ਚ ਇਹੀ ਹਾਲ ਹੈ। ਕਿਤੇ ਤਾਂ ਢਾਈ ਤਿੰਨ ਸੌ ਏਕੜ ਹੈ, ਕਿਤੇ ਪੰਜ ਸੌ ਏਕੜ ਹੈ। ਲੰਗ ਦੇ ਵਿੱਚ ਬਹੁਤ ਜ਼ਿਆਦਾ ਸੀ, ਪੰਜ ਛੇ ਸੌ ਏਕੜ ਜਿਹੜਾ ਹੈਗਾ ਉਹ ਤਾਂ ਬੋਨੀ ਵਾਇਰਸ ਕਰਕੇ ਸੌ ਪਰਸੈਂਟ ਖਤਮ ਹੋ ਗਿਆ। ਜਿਹੜੀ ਖੜੀ ਵੀ ਆ, ਉਹਦੇ ਵਿੱਚ ਵੀ ਉਹਨੂੰ ਮਤਲਬ ਵਿੱਚ ਵਿੱਚ ਬਿਮਾਰੀ ਹੈਗੀ ਆ, ਉਹਦਾ ਵੀ ਝਾੜ ਘਟੇਗਾ। ਇਹਦੇ ਨਾਲ ਨਾਲ ਇੱਕ ਜਿਹੜੀ ਹਲਦੀ ਰੋਗ ਹੈ ਔਰ ਜਿਹੜੀ ਅ, ਦਾਣਾ ਕਾਲਾ ਪੈ ਜਾਂਦਾ, ਇਹ ਵੀ ਜਿਹੜੇ ਫੰਗਸ ਰੋਗ ਹੈ, ਇਹਨਾਂ ਦੀ ਵੀ ਬਹੁਤ ਜ਼ਿਆਦਾ ਮਾਰ ਹੈ। ਉਹਨਾਂ ਦਾ ਵੀ ਝਾੜ ਘਟੇਗਾ ਔਰ ਡਿਸਕਲਰੇਸ਼ਨ ਹੋਏਗੀ, ਉਹਦਾ ਵੀ ਜਿਹੜਾ ਕੱਟ ਲੱਗੇਗਾ।
ਸੋ ਇਸ ਵੇਲੇ ਜਿਹੜੀ ਸਮੇਂ ਦੀ ਲੋੜ ਹੈ ਜੀ, ਉਹ ਹੈਗਾ ਜਿਸ ਤਰ੍ਹਾਂ ਕਿ ਅ, ਪੰਜਾਬ ਸਰਕਾਰ ਨੇ, ਮਾਨ ਸਾਹਿਬ ਨੇ ਸਟੈਂਡ ਲਿਆ ਵੀ ਕਿਸਾਨਾਂ ਨੂੰ, ਮ- ਪ੍ਰਧਾਨ ਮੰਤਰੀ ਜੀ ਨੂੰ ਚਿੱਠੀ ਲਿਖੀ ਆ, ਉਹਨਾਂ ਨੇ ਮਿਸ਼ਨ ਰੰਗਲਾ ਪੰਜਾਬ ਸ਼ੁਰੂ ਕੀਤਾ। ਸੋ ਉਹਦੇ 'ਚ ਮੈਂ ਕੇਂਦਰ ਸਰਕਾਰ ਨੂੰ, ਜਿਹੜੀ ਮਾਨ ਸਾਹਿਬ ਨੇ ਚਿੱਠੀ ਲਿਖੀ ਆ, ਮੈਂ ਕੇਂਦਰ ਸਰਕਾਰ ਨੂੰ ਬੇਨਤੀ ਕਰਦਾ ਕਿ ਤੁਸੀਂ ਉਹਨੂੰ ਇੰਨ ਭਿੰਨ ਜਿਹੜਾ ਹੈਗਾ ਲਾਗੂ ਕਰੋ, ਜਿਹੜੀਆਂ ਗੱਲਾਂ ਉਹਨਾਂ ਨੇ ਕਹੀਆਂ। ਪੰਜ ਖੇ ਪੰਜ ਖੇਤਾਂ ਵਾਲੀ ਜਿਹੜੀ ਕੰਡੀਸ਼ਨ ਖਤਮ ਕਰੋ ਔਰ ਪੰਜਾਹ ਹਜ਼ਾਰ ਰੁਪਏ ਏਕੜ ਦਿਓ। ਦੇਖੋ, ਆਹ ਕਿਸਾਨ ਨੇ ਸਾਰਾ ਖਰਚਾ ਕੀਤਾ ਹੋਇਆ ਜੀ, ਉਹਨੇ ਠੇਕਾ ਵੀ ਦਿੱਤਾ ਹੋਇਆ। ਹਰ ਇੱਕ ਕਿਸਾਨ ਹਰ ਕਿਸਾਨ ਜਿਹੜਾ ਹੈਗਾ ਜੀ, ਉਹ ਅ, ਮਤਲਬ ਇਸ ਵੇਲੇ ਖਰਚਾ ਕਰੀ ਬੈਠਾ ਜੀ, ਬਹੁਤ ਸਾਰੇ ਠੇਕਾ ਵੀ ਦੇਈ ਬੈਠੇ ਆ। ਉਹ ਉਹਨਾਂ ਕੋਲ ਤਾਂ ਕੋਈ ਮਤਲਬ ਉਹਨਾਂ ਨੂੰ ਕੋਈ ਰਸਤਾ ਨਜ਼ਰ ਨਹੀਂ ਆਉਂਦਾ। ਉਹ ਮਾਨ ਸਾਹਿਬ ਨੇ ਜਿਹੜੀ ਮਿਸ਼ਨ ਚੜ੍ਹਦੀ ਕਲਾ ਇਹਨਾਂ ਲੋਕਾਂ ਵਾਸਤੇ ਸ਼ੁਰੂ ਕੀਤਾ, ਇਹਨਾਂ ਨੂੰ ਖਰਾਬਾ ਵੀ ਮਿਲਣਾ ਚਾਹੀਦਾ, ਕੰਡੀਸ਼ਨਾਂ ਰਿਲੈਕਸ ਹੋਣੀਆਂ ਚਾਹੀਦੀਆਂ ਤਾਂ ਕਿ ਕਿਸਾਨ ਜਿਹੜਾ ਇੱਕ ਵਾਰੀ ਪੈਰਾਂ ਤੇ ਖੜਾ ਹੋ ਜਾਏ। ਜਿਹੜਾ ਦੇਸ਼ ਦਾ ਢਿੱਡ ਭਰ ਰਿਹਾ ਹੈਗਾ ਪਿਛਲੇ ਪਝੱਤਰ ਅੱਸੀ ਸਾਲ ਤੋਂ, ਉਹਦੇ ਨਾਲ ਆਪਣਾ ਖੜਨਾ ਫਰਜ਼ ਬਣਦਾ ਇਸ ਵੇਲੇ। ਤੇ ਮੈਂ ਮਾਨਯੋਗ ਸੁਪਰੀਮ ਕੋਰਟ ਨੂੰ ਵੀ ਅ, ਮਤਲਬ ਉਹਨਾਂ ਨੂੰ ਮੈਂ ਰਹਿਮ ਦੀ ਅਪੀਲ ਕਰਦਾ ਕਿ ਤੁਸੀਂ ਕਿਰਪਾ ਕਰਕੇ ਆਹ ਜਦੋਂ ਕਿਸਾਨ ਦੇ ਉੱਤੇ ਕੁਦਰਤ ਦੀ ਮਾਰ ਪਈ ਹੋਈ ਆ, ਕੇਂਦਰ ਸਰਕਾਰ ਦੇ ਵੀ ਅਜੇ ਅ, ਪੂਰਾ ਉਹਨਾਂ ਨੇ ਕੀਤਾ ਨਹੀਂ ਆ, ਉਹਨਾਂ ਨੇ ਸਿਰਫ ਜਿਹੜਾ ਹੈਗਾ ਇੱਕ ਸੀਵੀਅਰਲੀ ਅਫੈਕਟਡ ਕਿਹਾ ਉਹਨਾਂ ਨੇ ਇਹਨੂੰ, ਨੈਸ਼ਨਲ ਕੈਲੈਮਿਟੀ। ਤੁਹਾਡੇ ਜੀ ਅ, ਅ, ਚਾਰ ਸੌ ਤੋਂ ਬਾਅਦ ਸਵਾ ਚਾਰ ਸੌ, ਸਾਢੇ ਚਾਰ ਸੌ ਬੰਦੇ ਤਾਂ ਹਿਮਾਚਲ 'ਚ ਮਰ ਗਏ ਜੀ, ਸਾਡੇ ਵੀ ਪੰਜ ਛੇ ਦਰਜਨ ਮਰ ਗਏ ਜੀ, ਹਿਮਾਚਲ 'ਚ ਮਰ ਗਏ, ਉੱਤਰਾਖੰਡ 'ਚ ਮਰ ਗਏ। ਹੋਰ ਨੈਸ਼ਨਲ ਕੈਲੈਮਿਟੀ ਕੀ ਹੁੰਦੀ ਆ ਜੀ? ਲੋਕਾਂ ਦੇ ਘਰ ਰੁੜ ਗਏ, ਲੋਕਾਂ ਦੇ ਖੇਤ ਰੁੜ ਗਏ, ਡੰਗਰ ਵੱਛਾ ਰੁੜ ਗਿਆ, ਮਸ਼ੀਨਾਂ ਖਰਾਬ ਹੋ ਗਈਆਂ, ਸਕੂਲ, ਹਸਪਤਾਲ, ਬਿਜਲੀ ਦੇ ਖੰਭੇ, ਕੁਝ ਨਹੀਂ ਬਚਿਆ। ਹੋਰ ਨੈਸ਼ਨਲ ਕੈਲੈਮਿਟੀ ਕੀ ਹੁੰਦੀ ਹੈ? ਉਹਨੂੰ ਨੈਸ਼ਨਲ ਕੈਲੈਮਿਟੀ ਡਿਕਲੇਅਰ ਕਰੋ ਔਰ ਆਪਣੀਆਂ ਕੰਡੀਸ਼ਨ ਰਿਲੈਕਸ ਕਰੋ। ਇਹ ਸਮਾਂ ਹੈ ਕਿ ਜਿਹੜੇ ਕਿਸਾਨ ਦੇਸ਼ ਨਾਲ ਖੜਿਆ ਇਸ ਵੇਲੇ, ਆਜ਼ਾਦੀ ਦੇਣ ਤੋਂ ਲੈ ਕੇ ਅ, ਮਤਲਬ ਆਪਣੇ ਅ, ਜਿਹੜੇ ਅੰਗਰੇਜ਼ਾਂ ਤੋਂ ਆਜ਼ਾਦੀ, ਉਸ ਤੋਂ ਬਾਅਦ ਭੁੱਖਮਰੀ ਤੋਂ ਆਜ਼ਾਦੀ, ਹੁਣ ਜਿਹੜੀ ਹੈਗੀ ਆ ਉਹ ਕਿਸਾਨ ਨੂੰ ਤੁਹਾਡੀ ਲੋੜ ਹੈ। ਤੇ ਕਿਸਾਨ ਨੂੰ, ਮਜ਼ਦੂਰ ਨੂੰ ਜਿਹੜਾ ਚਾਹੇ ਤੁਹਾਡਾ ਆੜਤੀਆ ਹੈਗਾ, ਚਾਹੇ ਖੇਤ ਮਜ਼ਦੂਰ ਹੈ, ਮੰਡੀ 'ਚ ਕੰਮ ਕਰਨ ਵਾਲਾ ਮਜ਼ਦੂਰ ਹੈ, ਸ਼ੈਲਰ 'ਚ ਕੰਮ ਕਰਨ ਵਾਲਾ ਮਜ਼ਦੂਰ ਹੈ, ਉਹ ਸਾਰੇ ਇਹਦੇ ਤੇ ਡਿਪੈਂਡੈਂਟ ਆ ਜੀ। ਸ਼ੈਲਰ ਵਾਲੇ ਵੀ, ਆੜਤੀਏ ਵੀ, ਔਰ ਜਿਹੜੇ ਬਾਜ਼ਾਰ ਹੈਗੇ ਆ ਤੁਹਾਡੇ, ਬਾਜ਼ਾਰ ਤਾਂ ਹੀ ਗੁਲਜ਼ਾਰ ਹੋਣਗੇ ਜੇ ਕਿਸਾਨ ਗੁਲਜ਼ਾਰ ਹੋਏਗਾ, ਜੇ ਮਜ਼ਦੂਰ ਗੁਲਜ਼ਾਰ ਹੋਏਗਾ। ਤਾਂ ਇਸ ਵੇਲੇ ਇਹਨਾਂ ਨੂੰ ਨਰੇਗਾ ਦਾ ਵੀ ਜਿਹੜਾ ਡਬਲ ਕਰਨਾ ਚਾਹੀਦਾ, ਦੁੱਗਣੀਆਂ ਦਿਹਾੜੀਆਂ ਕਰੋ, ਦੁੱਗਣਾ ਉਹਨਾਂ ਦਾ ਮਿਹਨਤਾਨਾ ਕਰੋ ਔਰ ਕਿਸਾਨ ਨੂੰ ਵੀ ਦਿਓ। ਜਿਹੜੇ ਜਿਹੜੇ ਕਿਸਾਨ ਹੈਗੇ ਆ, ਜਿਹੜੇ ਛੋਟੇ, ਜਿਹੜੇ ਅ, ਪੰਜ ਏਕੜ ਤੋਂ ਘੱਟ ਆ, ਵੀ ਆਪਣੇ ਖੇਤ ਦੇ ਉੱਤੇ ਉਹਨਾਂ ਨੂੰ ਨਰੇਗਾ ਜਿਹੜਾ ਅਲਾਉਡ ਵੀ ਆ, ਕਾਨੂੰਨ 'ਚ ਹੈਗਾ ਇਹ, ਬਟ ਇਸ ਵੇਲੇ ਉਹਨਾਂ ਨੂੰ ਦੇਣ ਦੀ ਲੋੜ ਆ ਵੀ ਆਪਣੇ ਖੇਤ ਤੇ ਕੰਮ ਕਰੋ ਤੇ ਨਰੇਗਾ 'ਚ ਵੀ ਕਲੇਮ ਕਰੋ, ਪਲੱਸ ਉਹਨਾਂ ਨੂੰ ਜਿਹੜੀ ਹੈਗੀ ਆ ਉਹਨਾਂ ਦਾ ਅ, ਮੁਆਵਜ਼ਾ ਦਿਓ ਜਿਹੜੀ ਫਸਲ ਦਾ ਨੁਕਸਾਨ ਹੋਇਆ। ਇਸ ਵੇਲੇ ਆਪਾਂ ਇੱਕ ਵਾਰੀ ਜਿਹੜਾ ਹੈਗਾ ਕਿਸਾਨ ਦੇ ਨਾਲ ਖੜੀਏ ਤਾਂ ਕਿ ਜਿਹੜਾ ਪੰਜਾਬ ਹੈ ਉਹ ਅ, ਆਪਾਂ ਪੈਰਾਂ ਸਿਰ ਖੜਾ ਹੋਵੇ। ਔਰ ਸਾਰੇ ਮੈਂ ਤਿੰਨ ਕਰੋੜ ਲੋਕਾਂ ਨੂੰ, ਖਾਸ ਉਚੇਚੇ ਤੌਰ ਦੇ ਉੱਤੇ ਪੰਜਾਬੀਆਂ ਨੂੰ, ਜਿਹੜੀ ਨਾਮ ਅ, ਨਾਨਕ ਨਾਮ ਲਾਵੇ, ਨਾਨਕ ਨਾਮ ਲੇਵਾ ਸੰਗਤ ਹੈਗੀ ਆ ਵੀਹ ਕਰੋੜ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਵੀ ਦਿਲ ਖੋਲ ਕੇ, ਜਿਹੜੇ ਚਾਹੇ ਦੇਸ਼ ਵਿਦੇਸ਼ 'ਚ ਰਹਿੰਦੇ ਆ ਦੇਸ਼ ਵਾਸੀ, ਉਹਨਾਂ ਨੂੰ ਵੀ ਕਹਿੰਦਾ ਕਿ ਤੁਸੀਂ ਇੱਕ ਵਾਰੀ ਰੰਗਲਾ dot Punjab dot gov dot in ਤੇ ਜਾ ਕੇ ਆਪਣਾ ਵੱਧ ਤੋਂ ਵੱਧ ਦਾਨ ਕਰੋ। ਕੁਝ ਕਰੋੜਾਂ 'ਚ ਕਰਨ ਵਾਲੇ ਹੋਣਗੇ, ਕੁਝ ਲੱਖਾਂ 'ਚ, ਕੁਝ ਹਜ਼ਾਰਾਂ 'ਚ, ਕੁਝ ਸੈਂਕੜਿਆਂ ਵਿੱਚ, ਲੇਕਿਨ ਜਿਹੜੇ ਸੈਂਕੜਿਆਂ ਵਿੱਚ ਆ ਸਭ ਤੋਂ ਜ਼ਿਆਦਾ ਹੋਣੇ ਚਾਹੀਦੇ ਆ, ਹਜ਼ਾਰਾਂ ਵਾਲੇ ਸਭ ਤੋਂ ਜ਼ਿਆਦਾ ਹੋਣੇ ਚਾਹੀਦੇ ਆ, ਉਹਨਾਂ ਦਾ ਨੰਬਰ ਕਰੋੜਾਂ 'ਚ ਹੋਏਗਾ ਤਾਂ ਬਹੁਤ ਸਾਰੇ ਕਿਸਾਨਾਂ ਦੀ ਮਦਦ ਹੋ ਜਾਏਗੀ। ਔਰ ਬਾਕੀਆਂ ਨੂੰ ਵੀ ਮੈਂ ਕਹਿੰਦਾ ਵੀ ਤੁਸੀਂ ਕੋਈ ਮਜ਼ਦੂਰ ਦੀ, ਕਿਸੇ ਕਿਸਾਨ ਦੀ, ਕੋਈ ਪਿੰਡ 'ਚ ਦੁਕਾਨਦਾਰ ਦੀ, ਜਿਹੜੇ ਵੀ ਕਿਸੇ ਬਾਂਹ ਫੜੋ ਇਸ ਵੇਲੇ, ਉਹਨੂੰ ਉਹਨੂੰ ਫੈਮਿਲੀ ਨੂੰ ਉਹਦੇ ਨਾਲ ਗੱਲਬਾਤ ਕਰੋ, ਉਹਨਾਂ ਨੂੰ ਸਪੋਰਟ ਕਰੋ। ਜਿਹੜੇ ਜਿਹੜੇ ਸਮਰੱਥ ਹੈਗੇ ਆ, ਪਰਿਵਾਰਕ ਇੱਕ ਪਰਿਵਾਰ ਅਡਾਪਟ ਕਰ ਲਓ ਤਾਂ ਕਿ ਉਹਨਾਂ ਨੂੰ ਜਿਹੜਾ ਜਿਹੜਾ ਪੋਸਟ ਟਰਾਮੈਟਿਕ ਸਟ੍ਰੈਸ ਸਿੰਡਰੋਮ ਹੈ, ਉਹਦੇ ਨਾਲ ਕੋਈ ਕਿਤੇ ਇਹ ਨਾ ਹੋਵੇ ਕਿ ਉਹਨੂੰ ਨੀਂਦ ਨਹੀਂ ਆਉਂਦੀ।
ਉਹਦੇ ਮਨ 'ਚ ਮਾੜੇ ਮਾੜੇ ਖਿਆਲ ਆਉਂਦੇ ਆ, ਉਹਨੂੰ ਕੋਈ ਰਸਤਾ ਨਜ਼ਰ ਨਹੀਂ ਆਉਂਦਾ ਤੇ ਕੋਈ ਇੱਕ ਦੋ ਜਗ੍ਹਾ ਤੇ ਹੋਇਆ ਵੀ ਜਿਹੜਾ ਕਿਸਾਨ ਆ ਕੋਈ ਚੱਕ ਕੇ ਜ਼ਹਿਰ ਦੀ ਦਵਾਈ ਪੀ ਜਾਏ ਜਾਂ ਕੋਈ ਹੋਰ ਚੀਜ਼ ਕਰ ਲੇ, ਉਸ ਤੋਂ ਵੀ ਬਚਾਉਣ ਲਈ ਮੈਂਟਲ ਹੈਲਥ ਦਾ ਵੀ ਇਸ਼ੂ ਹੈ। ਉਹਦੇ ਵਾਸਤੇ ਜ਼ਰੂਰੀ ਆ ਕਿ ਆਪਾਂ ਉਹਨਾਂ ਨਾਲ ਗੱਲਬਾਤ ਕਰੀਏ, ਉਹਨਾਂ ਨੂੰ ਦਿਲਾਸਾ ਦਈਏ ਤੇ ਉਹਨਾਂ ਦੀ ਮਦਦ ਕਰੀਏ।